ਪੰਥ ਦੇ ਵਿੱਚ ਜਿਹੜੀ ਵੀ ਸੰਸਥਾ ਦਾ ਨਿਰਮਾਣ ਕੀਤਾ ਜਾਂਦਾ, ਉਸ ਸੰਸਥਾ ਦਾ ਇੱਕ ਮਿਸ਼ਨ ਹੁੰਦਾ ਹੈ। ਗੁਰਸਿੱਖ ਐਜੂਕੇਸ਼ਨ ਸੁਸਾਇਟੀ ਦੋ ਹਜ਼ਾਰ ਚਾਲੀ ਦੋ ਹਜ਼ਾਰ ਚਾਲੀ ਮਿਸ਼ਨ ਲੈ ਕੇ ਚੱਲੀਏ। ਦੋ ਹਜ਼ਾਰ ਚਾਲੀ ਮਿਸ਼ਨ ਹੈ ਕੀ?
ਇਹ ਸੋਚ ਰੱਖੀ ਗਈ ਕਿ ਸਾਡਾ ਸਾਰਾ ਪੰਥ ਸਾਡਾ ਇੱਕ ਪਰਿਵਾਰ ਹੈ। ਮੇਰਾ ਪੂਰਾ ਪਰਿਵਾਰ ਜਿਹੜਾ ਹੈ ਦੋ ਹਜ਼ਾਰ ਚਾਲੀ ਤੱਕ ਹਾਈਲੀ ਐਜੂਕੇਟ ਹੋਵੇ, ਅਕੈਡਮਿਕ ਤੌਰ 'ਤੇ ਵੀ ਅਤੇ ਧਾਰਮਿਕ ਤੌਰ 'ਤੇ ਵੀ।
ਸਿੱਖ ਘੱਟ ਗਿਣਤੀ ਕੌਮ ਦੇ ਵਿੱਚ ਨੇ, ਕੀ ਘੱਟ ਗਿਣਤੀ ਕੌਮ ਦੇ ਬੱਚਿਆਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ? ਫਿਰ ਕਿਸ ਮਿਸ਼ਨ ਨੂੰ ਲੈ ਕੇ ਅਸੀਂ ਚੱਲੇ ਹਾਂ ਕਿ ਅਸੀਂ ਆਪਣੀ ਕੌਮ ਦੇ ਸਾਰੇ ਬੱਚਿਆਂ ਨੂੰ ਐਜੂਕੇਟ ਕਰਨਾ, ਸਾਰੀ ਕੌਮ ਦੇ ਬੱਚਿਆਂ ਨੂੰ ਅਸੀਂ ਪੜ੍ਹਾ ਦੇਣਾ?
ਕਿਉਂਕਿ ਅਸੀਂ ਘੱਟ ਗਿਣਤੀ ਦੇ ਵਿੱਚ ਹੈਗੇ ਹਾਂ ਤੇ ਸਾਨੂੰ ਕੁਆਲਿਟੀ ਨਾਲ ਹੀ ਰਾਜ ਕਰਨਾ ਪਏਗਾ। ਉਹ ਕੁਆਲਿਟੀ ਕਿਸ ਤਰ੍ਹਾਂ ਆਏਗੀ? ਐਜੂਕੇਸ਼ਨ ਦੇ ਨਾਲ, ਕਿਉਂਕਿ ਐਜੂਕੇਸ਼ਨ ਦੇ ਬੇਸ ਤੇ ਹੀ ਅੱਜ ਕਲਮ ਤੋਂ ਵੱਡਾ ਕੋਈ ਹਥਿਆਰ ਨਹੀਂ ਹੈਗਾ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, Vishesh Mulakaat ਵਿੱਚ ਆਪ ਸਾਰਿਆਂ ਦਾ ਸਵਾਗਤ ਹੈ। ਅਕਸਰ ਕਿਹਾ ਜਾਂਦਾ ਹੈ, ਗੁਰੂ ਘਰਾਂ ਵਿੱਚੋਂ ਨਿਕਲਿਆ ਸਿਧਾਂਤ ਜਦੋਂ ਕਿਸੇ ਦੇ ਘਰ ਵਿੱਚ, ਕਿਸੇ ਦੇ ਹਿਰਦੇ ਵਿੱਚ ਪ੍ਰਵੇਸ਼ ਕਰ ਜਾਵੇ ਤੇ ਉਸ ਦੀ ਜ਼ਿੰਦਗੀ ਬਦਲ ਜਾਂਦੀ ਹੈ। ਬਹੁਤਾਤ ਗਿਣਤੀ ਜਦੋਂ ਅਸੀਂ ਗੁਰਦੁਆਰਿਆਂ ਦੇ ਕਾਰਜ ਵੱਲ ਝਾਤ ਮਾਰਦੇ ਹਾਂ, ਗੁਰਦੁਆਰਿਆਂ ਵਿੱਚ ਕੀਤੇ ਜਾਂਦੇ ਗੁਰਮਤਿ ਸਮਾਗਮ, ਜਿਨ੍ਹਾਂ ਦੇ ਵਿੱਚ Gurbani ਦੇ ਸਿਧਾਂਤ ਅਤੇ ਗੁਰ ਇਤਿਹਾਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਬਕਾਇਦਾ ਆਤਮਾ ਦੀ ਭੁੱਖ ਨੂੰ ਖਤਮ ਕਰਨ ਵਾਸਤੇ, ਅਧਿਆਤਮਕ ਰੰਗ ਵਿੱਚ ਰੰਗਣ ਵਾਸਤੇ ਗੁਰਸ਼ਬਦ ਦੇ ਲੰਗਰ ਨੂੰ ਵਰਤਾਇਆ ਜਾਂਦਾ ਹੈ। ਇੰਨਾ ਹੀ ਨਹੀਂ, ਸਰੀਰ ਦੀ ਭੁੱਖ ਨੂੰ ਖਤਮ ਕਰਨ ਵਾਸਤੇ ਉੱਥੇ ਬਕਾਇਦਾ ਦਾਲ ਪ੍ਰਸ਼ਾਦੇ ਦਾ ਲੰਗਰ ਵੀ ਲਗਾਇਆ ਜਾਂਦਾ ਹੈ, ਤਾਂ ਜੋ ਜਿਹੜਾ ਵੀ ਸੰਗਤ ਵਿੱਚ ਮੱਥਾ ਟੇਕਣ ਆਵੇ ਗੁਰੂ ਘਰ ਵਿੱਚ, ਉਹਦੀ ਭੁੱਖ ਦੀ ਤ੍ਰਿਪਤੀ ਹੋ ਸਕੇ। ਪਰੰਤੂ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਅੱਜ ਹੋਰ ਲੰਗਰ ਦੀ ਗੱਲ ਕਰਨ ਜਾ ਰਹੇ ਹਾਂ। ਬਹੁਤਾਤ ਗਿਣਤੀ 'ਚ ਜੇਕਰ ਗੱਲ ਇੱਥੇ ਮੈਂ ਗੱਲ ਕਰਾਂ ਤੇ ਕੋਈ ਅਣਕਥਨੀ ਨਹੀਂ ਹੋਵੇਗੀ। ਲਗਭਗ ਹਰ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੇ ਜੋੜ ਦਿੱਤਾ ਹੈ ਦਾਲ ਪ੍ਰਸ਼ਾਦੇ ਤੇ ਮੁਬਾਰਕਬਾਦ, ਪਰੰਤੂ ਅੱਜ ਇੱਕ ਇਹੋ ਜਿਹੀ ਸੁਸਾਇਟੀ, ਇੱਕ ਇਹੋ ਜਿਹੀ ਸੰਸਥਾ ਦਾ ਜ਼ਿਕਰ ਕਰਨ ਜਾ ਰਹੇ ਹਾਂ ਜੋ ਕਿ ਪੰਜਾਬ ਤੋਂ ਕੋਹਾਂ ਦੂਰ, ਜਿਹੜੇ ਕਿ ਵਿੱਦਿਆ ਦਾ ਲੰਗਰ ਲਗਾ ਰਹੇ ਨੇ ਗੁਰਸਿੱਖ ਬੱਚਿਆਂ ਵਾਸਤੇ। ਮਿਸ਼ਨ ਲੈ ਕੇ ਚੱਲੇ ਨੇ ਦੋ ਹਜ਼ਾਰ ਚਾਲੀ ਤੱਕ ਕੋਈ ਵੀ ਬੱਚਾ ਗੁਰਸਿੱਖ ਖਾਸ ਕਰਕੇ ਅਨਪੜ੍ਹ ਨਾ ਰਵੇ, ਐਜੂਕੇਟਡ ਬਣ ਜਾਵੇ। ਉਸ ਸੰਸਥਾ ਦਾ ਨਾਮ ਹੈ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਦੇਹਰਾਦੂਨ। ਜੀ ਹਾਂ, ਉਸ ਸੰਸਥਾ ਦੇ ਸਰਪ੍ਰਸਤ ਸਾਡੇ ਅਤੀ ਸਤਿਕਾਰਯੋਗ ਸਰਦਾਰ ਦਵਿੰਦਰ ਸਿੰਘ ਜੀ ਅਤੇ ਉਸੇ ਸੰਸਥਾ ਤੇ ਸਾਡੇ ਸਤਿਕਾਰਯੋਗ ਬੀਬੀ ਜਸਬੀਰ ਕੌਰ ਜੀ। ਤੁਹਾਡਾ ਸਵਾਗਤ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਦਵਿੰਦਰ ਸਿੰਘ, ਮੈਂ ਤੁਹਾਡੇ ਤੋਂ ਸਭ ਤੋਂ ਪਹਿਲੇ ਪੁੱਛਾਂਗਾ, ਅਕਸਰ ਇਹ ਵੀ ਵੇਖਿਆ ਜਾਂਦਾ ਜਦੋਂ ਕਿਸੇ ਸੰਸਥਾ ਦਾ ਨਿਰਮਾਣ ਕੀਤਾ ਜਾਂਦਾ ਹੈ, ਪਿੱਛੇ ਕੋਈ ਨਾ ਕੋਈ ਘਟਨਾ ਵਾਪਰੀ ਹੁੰਦੀ ਹੈ, ਪਿੱਛੇ ਕੋਈ ਨਾ ਕੋਈ ਕਾਰਨ ਹੁੰਦੇ ਨੇ। ਕੀ ਤੁਸੀਂ ਪਹਿਲਾਂ ਕੋਈ Gurdwara ਪ੍ਰਬੰਧਕ ਕਮੇਟੀ ਵਿੱਚ ਸੀ ਜਾਂ ਕਿਸੇ ਸੰਸਥਾ ਨਾਲ ਕੰਮ ਕਰਦੇ ਸੀ ਤਾਂ ਜੋ ਤੁਹਾਨੂੰ ਇੱਕ ਵੱਖਰੀ ਸੰਸਥਾ ਤੇ ਉਹ ਸੰਸਥਾ ਬਣਾਉਣ ਦਾ ਅਵਸਰ ਮਿਲਿਆ ਜਿਹੜੀ ਸੰਸਥਾ ਨਿਰੋਲ ਐਜੂਕੇਸ਼ਨ ਨਾਲ ਜੁੜੀ ਸੀ, ਉਹ ਵੀ ਗੁਰਸਿੱਖ ਬੱਚਿਆਂ ਦੇ ਐਜੂਕੇਸ਼ਨ ਦੇ ਨਾਲ?
ਇਹਦੀ ਪਿਛੋਕੜ ਜਿਹੜਾ ਮੈਨੂੰ ਆਪਣੀ ਮਾਤਾ ਜੀ ਔਰ ਪਿਤਾ ਜੀ ਤੋਂ ਮਿਲੀ, ਸਿੱਖਿਆ ਮਿਲੀ ਸੀ। ਉਹ ਹਮੇਸ਼ਾ ਕੋਸ਼ਿਸ਼ ਕਰਦੇ ਸੀ ਕਿ ਕਿ ਸੇਵਾ ਐਸੀ ਕੀਤੀ ਜਾਏ ਜਿਹਦੇ ਰਿਜ਼ਲਟ ਚੰਗੇ ਹੋਣ।
ਕੀ ਬਾਤ ਹੈ, ਬਹੁਤ ਖੂਬ।
ਅਤੇ ਉਹ ਹਮੇਸ਼ਾ ਕਹਿੰਦੇ ਸੀ ਕਿ ਬੱਚੇ ਉਹ ਸੇਵਾ ਕਰੋ ਜਿਹਦਾ ਰਿਜ਼ਲਟ ਅੱਛਾ ਹੋਵੇ। ਅਤੇ ਇਸ ਕਰਕੇ ਬਚਪਨ ਤੋਂ ਹੀ ਮੈਨੂੰ ਆਦਤ ਪਈ ਸੀ ਕਿ ਸੇਵਾ ਕਰਨ ਦੀ, ਚਾਹੇ ਜੋੜੇ ਸੇਵਾ ਹੋਏ, ਹੋਰ ਸੇਵਾ ਹੋਣ। ਲੇਕਿਨ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਤਿੰਨ ਸੌ ਸਾਲ ਆਇਆ ਅਤੇ ਸਾਡੇ ਖਿਆਲਾਂ ਵਿੱਚ ਆਇਆ ਕਿ ਸਭ ਤੋਂ ਬੈਸਟ ਤਿੰਨ ਸੌ ਸਾਲਾ ਗੁਰਗੱਦੀ ਦਿਵਸ ਨੂੰ ਅਸੀਂ ਕੀ ਭੇਟਾ ਦੇ ਸਕਦੇ ਹਾਂ। ਅਤੇ ਤਾਂ ਫਿਰ ਸਾਡੇ ਅੰਦਰ ਇਹ ਖਿਆਲ ਸੀਗਾ ਕਿ ਸਭ ਤੋਂ ਬੈਸਟ ਸੇਵਾ ਜੋ ਗੁਰੂ ਸਾਹਿਬ ਦੀ ਹੋ ਸਕਦੀ ਹੈ, ਉਹ ਗੁਰਸਿੱਖ ਬੱਚੇ ਤਿਆਰ ਕੀਤੇ ਜਾਣ ਜਿਹੜੇ ਅਕੈਡਮਿਕ ਤੌਰ 'ਤੇ ਵੀ ਬਹੁਤ ਪੜ੍ਹੇ ਲਿਖੇ ਹੋਣ ਅਤੇ ਧਾਰਮਿਕ ਤੌਰ 'ਤੇ ਵੀ ਉਹਨਾਂ ਨੂੰ ਗਿਆਨ ਹੋਏ, ਤਾਂ ਕਿ ਉਹ ਆਪਣਾ ਵੀ ਸਵਾਰ ਸਕਣ, ਆਪਣੇ ਪਰਿਵਾਰ ਦਾ ਸਕਣ ਔਰ ਔਰ ਸਮਾਜ ਦਾ ਵੀ ਸਵਾਰ ਸਕਣ।
ਬਹੁਤ ਖੂਬ। ਤੇ ਪੰਥ ਕੌਮ ਦਾ ਵੀ ਸਵਾਰ ਸਕਣ,
ਇਸ ਨੂੰ ਵਿਚਾਰ ਨੂੰ ਲੈ ਕੇ ਇਹ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਜਿਹੜੀ
ਜਿਹੜੇ ਕਿ ਤਿੰਨ ਸੌ ਸਾਲਾਂ ਤੇ ਸ਼ੁਰੂ ਕਰ ਦਿੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ। ਇੱਕ ਤੁਸੀਂ ਹੁਣ ਮਿਸ਼ਨ ਦਿੱਤਾ ਹੈ, ਇੱਕ ਮਨੋਰਥ ਲੈ ਕੇ ਚੱਲੇ ਹੋ, ਇੱਕ ਟੀਚਾ ਲੈ ਕੇ ਚੱਲੇ ਹੋ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਦੇ ਵੱਲੋਂ ਮਿਸ਼ਨ ਦੋ ਹਜ਼ਾਰ ਚਾਲੀ। ਇਹ ਦੋ ਹਜ਼ਾਰ ਚਾਲੀ ਕੀ ਹੈ? ਪੱਚੀ 'ਚ ਬੈਠੇ ਹਾਂ, ਇੰਨਾ ਵੱਡਾ ਟੀਚਾ, ਇੰਨਾ ਵੱਡਾ ਮੰਤਵ ਲੈ ਕੇ ਦੋ ਹਜ਼ਾਰ ਚਾਲੀ ਤੱਕ ਕੀ ਪਲੈਨਿੰਗ ਲੈ ਕੇ ਚੱਲੇ ਹੋ?
ਸਾਡੀ ਕੌਮ ਜਿਹੜੀ ਹੈ ਇੱਕ ਜਿਹਨੂੰ ਸਰਦਾਰ ਕੌਮ ਕਹਿੰਦੇ ਨੇ, ਅਤੇ ਇਹਦੀ ਸਰਦਾਰੀ ਜਿਹੜੀ ਪੂਰੀ ਦੁਨੀਆ 'ਚ ਕਿਵੇਂ ਛਾਏ, ਅਤੇ ਉਹਦੇ ਲਈ ਸਾਨੂੰ ਖਿਆਲ ਆਇਆ ਕਿ ਦੋ ਹਜ਼ਾਰ ਚਾਲੀ ਇੱਕ ਐਸਾ ਸਾਲ ਆਇਆ ਕਿ ਕਿ ਅਠਾਰਾਂ ਸੌ ਉਨਤਾਲੀ 'ਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਦੀ ਅਕਾਲ ਚਲਾਣਾ ਕਰ ਗਏ।
ਜੀ।
ਉਸ ਤੋਂ ਬਾਅਦ ਸਿੱਖ ਰਾਜ ਜਿਹੜਾ ਹੈ ਖਤਮ ਹੋਣਾ ਸ਼ੁਰੂ ਹੋ ਗਿਆ। ਅਤੇ ਅਸੀਂ ਦੋ ਹਜ਼ਾਰ ਚਾਲੀ 'ਚ ਐਸਾ ਰਾਜ ਤਿਆਰ ਕਰੀਏ ਜਿਹੜਾ ਜਿਸ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀਗਾ ਕਿ ਉਹਨਾਂ ਨੇ ਕਿਸੇ ਹੱਦ ਨੂੰ ਨਹੀਂ ਮੱਲਿਆ ਗੁਰੂ ਨਾਨਕ ਸਾਹਿਬ ਨੇ, ਔਰ ਉਹ ਲੰਕਾ ਵੀ ਗਏ, ਚਾਈਨਾ ਵੀ ਗਏ, ਰੋਮ ਵੀ ਗਏ, ਮੱਕਾ ਮਦੀਨਾ ਵੀ ਗਏ, ਅਤੇ ਉਹਨਾਂ ਨੇ ਸਾਰੀ ਧਰਤੀ ਨੌਖੰਡ ਪ੍ਰਿਥਵੀ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ, ਵਿਚਾਰ ਬਦਲਣ ਦੀ ਕੋਸ਼ਿਸ਼ ਕੀਤੀ।
ਜੀ,
ਅਤੇ ਉਹ ਉਹ ਉਹਦੇ ਲਈ ਇਹ ਸੀਗਾ ਕਿ ਸਾਨੂੰ ਸੇਵਾ ਔਰ ਸਿਮਰਨ ਦਿੱਤੇ ਗਏ, ਔਰ ਸਾਡੀ ਸੇਵਾ ਅੱਜ ਦੁਨੀਆ ਜਾਣਦੀ ਹੈ ਕਿ ਸਿੱਖ ਕੌਮ ਜਿਹੜੀ ਸੇਵਾ ਕਰਦੀ।
ਬਿਲਕੁਲ
ਪਰ ਪ੍ਰੋਬਲਮ ਇਹ ਹੈ ਕਿ ਸਿੱਖ ਜਿਹੜਾ ਹੈ ਸੱਠ ਪਰਸੈਂਟ ਦੇ ਕਰੀਬ ਜਿਹੜਾ ਅਨਪੜ੍ਹ ਹੈ, ਉਹ ਉਹਦੇ ਵੱਲ ਕੌਮ ਦਾ ਕੋਈ ਧਿਆਨ ਹੀ ਨਹੀਂ ਹੈ। ਅਗਰ ਕੌਮ ਦਾ ਧਿਆਨ ਔਰ ਖਿੱਚਿਆ ਜਾਏ ਔਰ ਅਗਰ ਸਾਰੇ ਅਸੀਂ ਪੜ੍ਹੇ ਲਿਖੇ ਹੋ ਜਾਈਏ ਤੇ ਸਾਡੀ ਸਾਨੂੰ ਜਿਹੜੀ ਦਸਵੰਧ ਦੇ ਲਈ ਕਿਹਾ ਗਿਆ, ਉਹ ਸਾਡੀ ਦਸਵੰਧ ਜਿਹੜੀ ਹੈ ਉਹ ਸਾਡੇ 'ਤੇ ਨਾ ਹੋ ਕੇ ਪੂਰੀ ਦੁਨੀਆ ਦੀ ਸੇਵਾ ਕਰੇਗੀ, ਔਰ ਉਹ ਜਦੋਂ ਸੇਵਾ ਕਰੇਗੀ ਤਾਂ ਪੂਰੀ ਦੁਨੀਆ ਦੇ ਦਿਲਾਂ 'ਤੇ ਅਸੀਂ ਰਾਜ ਕਰਾਂਗੇ।
ਰਾਜ ਕਰਾਂਗੇ, ਬਿਲਕੁਲ।
ਔਰ ਉਹ ਜਿਹੜਾ ਦੋ ਹਜ਼ਾਰ ਚਾਲੀ ਜਿਹੜਾ ਸਾਡਾ ਸਿੱਖ ਰਾਜ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਸੇਵਾ ਵਾਲਾ, ਦਿਲਾਂ 'ਤੇ ਰਾਜ ਵਾਲਾ, ਉਹ ਕਦੀ ਨਾ ਖਤਮ ਹੋਣ ਵਾਲਾ ਰਾਜ ਹੋਏਗਾ। ਇਸ ਕਰਕੇ ਅਸੀਂ ਮਿਸ਼ਨ ਦੋ ਹਜ਼ਾਰ ਚਾਲੀ ਲਿਖਿਆ ਹੈ।
ਬਹੁਤ ਖੂਬ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੁੰਦੀ ਹੈ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਮਿਲ ਕੇ ਜਦੋਂ ਅਸੀਂ ਵੱਖ-ਵੱਖ ਸੰਸਥਾ ਦੇ ਪਤਵੰਤੇ ਸੱਜਣਾਂ ਨੂੰ ਮਿਲਦੇ ਹਾਂ, ਖਾਸ ਕਰਕੇ ਜਿਨ੍ਹਾਂ ਦੇ ਕੋਲ ਗੁਰਧਾਮਾਂ ਦੀ ਸੇਵਾ ਸੰਭਾਲ ਆਈ। ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਮੋਟਿਵ ਹੁੰਦਾ, ਜਦੋਂ ਮੈਂ ਪ੍ਰਧਾਨਗੀ, ਜਦੋਂ ਮੈਂ ਅਹੁਦੇ ਤੇ ਬੈਠਾ ਸੀ ਤੇ ਇਸ ਗੁਰਦੁਆਰੇ ਦੇ ਅਕਾਊਂਟ ਵਿੱਚ ਇੰਨੇ ਕਰੋੜ ਸੀ, ਤੇ ਜਦੋਂ ਤੱਕ ਮੈਂ ਬੈਠਾ ਕੋਸ਼ਿਸ਼ ਕਰਾਂਗਾ ਮੈਂ ਐਫ ਡੀਆਂ ਦੇ ਰਾਹੀਂ ਬੈਂਕ ਅਕਾਊਂਟ ਦੇ ਵਿੱਚ ਵਾਧਾ ਕਰਾਂ। ਪਰੰਤੂ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਸਰਦਾਰ ਦਵਿੰਦਰ ਸਿੰਘ ਜੀ ਉਹਨਾਂ ਉੱਪਰ, ਬੜਾ ਵੱਡਾ ਮਿਸ਼ਨ ਲੈ ਕੇ ਚੱਲੇ ਨੇ ਕਿ ਘੱਟੋ ਘੱਟ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਅਲੋਪ ਹੋ ਚੁੱਕਾ ਸੀ, ਉਸ ਰਾਜ ਨੂੰ ਫਿਰ ਦੁਬਾਰਾ ਮੁੜ ਸੁਰਜੀਤ ਕੀਤਾ ਜਾ ਸਕੇ। ਇੱਕੋ ਏਜੰਡਾ ਲੈ ਕੇ ਚੱਲੇ ਨੇ, ਦੋ ਹਜ਼ਾਰ ਚਾਲੀ ਤੱਕ ਅਸੀਂ ਪੰਥ ਦੇ ਹਰ ਬੱਚੇ ਨੂੰ ਐਜੂਕੇਟ ਕਰਾ ਦਈਏ, ਪੰਥ ਦੇ ਹਰ ਗੁਰਸਿੱਖ ਬੱਚੇ ਨੂੰ ਅਸੀਂ ਐਜੂਕੇਸ਼ਨ ਦੇ ਰਾਹੀਂ ਨਿਹਾਲ ਕਰਾ ਦਈਏ, ਤਾਂ ਜੋ ਜਿਹੜਾ ਸਾਡਾ ਗੁਰਸਿੱਖ ਬੱਚਾ ਸਮਾਜ ਦੇ ਕਿਸੇ ਉੱਚੇ ਅਹੁਦੇ ਤੇ ਬੈਠ ਕੇ ਕੇਵਲ ਆਪਣੀ ਕਮਿਊਨਿਟੀ ਦਾ ਨਹੀਂ, ਕੇਵਲ ਪੰਥ ਦਾ ਨਹੀਂ, ਸਗੋਂ ਸਮੁੱਚੀ ਕਾਇਨਾਤ ਦੇ ਲੋਕਾਂ ਦਾ ਭਲਾ ਕਰ ਸਕੇ। ਜਸਬੀਰ ਕੌਰ ਜੀ, ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੀਆਂ ਵਰਗੀਆਂ ਸ਼ਖਸੀਅਤਾਂ ਇਸ ਸੰਸਥਾ ਦੇ ਨਾਲ ਮਿਲ ਕੇ ਕੰਮ ਕਰਦੀਆਂ ਨੇ। ਜਦੋਂ ਤੁਸੀਂ ਜੁੜੇ, ਕੀ ਏਜੰਡਾ ਸੀ, ਕੀ ਮੋਟਿਵ ਲੈ ਕੇ ਚੁਣਿਆ ਸੀਗਾ ਮੈਂ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਨਾਲ ਜੁੜਨਾ?
ਐਕਚੁਅਲੀ ਤਾਂ ਜਦੋਂ ਮੈਂ ਜੁੜੀ ਜੁੜੀ ਸ਼ੁਰੂਆਤ ਤੋਂ ਹੀ ਸੀਗੀ, ਜਦੋਂ ਦੋ ਹਜ਼ਾਰ ਦਸ ਦੇ ਵਿੱਚ ਸੰਸਥਾ ਸ਼ੁਰੂ ਹੋਈ, ਪਹਿਲੇ ਦਿਨ ਤੋਂ ਹੀ ਜੁੜੀ ਸੀਗੀ। ਔਰ ਇਹ ਮੈਂ ਕਹਾਂਗੀ ਕਿ ਸ਼ਾਇਦ ਗੁਰੂ ਨਾਨਕ ਸਾਹਿਬ ਦੀ ਕਿਰਪਾ ਸਦਕਾ ਹੀ ਜੁੜ ਗਈ ਇੱਥੇ, ਕਿਉਂਕਿ ਮੈਨੂੰ ਇਸ ਪਾਸੇ ਵੱਲ ਨਹੀਂ ਮੇਰਾ ਧਿਆਨ ਸੀਗਾ ਸੇਵਾ ਵੱਲ। ਬਟ ਹਾਂ, ਜਦੋਂ ਜੁੜੀ, ਜਦੋਂ ਦੇਖਿਆ, ਜਦੋਂ ਅਸੀਂ ਉਹਨਾਂ ਘਰਾਂ ਦੇ ਵਿੱਚ ਗਏ, ਉਹਨਾਂ ਏਰੀਆਜ਼ ਦੇ ਵਿੱਚ ਗਏ ਔਰ ਉਹਨਾਂ ਬੱਚਿਆਂ ਨੂੰ ਦੇਖਿਆ ਔਰ ਕਿਸ ਕੰਡੀਸ਼ਨਸ ਵਿੱਚ ਉਹ ਪਰਿਵਾਰ ਰਹਿ ਰਹੇ ਨੇ, ਸਾਡੇ ਆਪਣੇ ਸਿੱਖ ਭੈਣ ਭਰਾ, ਉਸ ਟਾਈਮ ਮੇਰੀ ਅੱਖਾਂ ਵਿੱਚ ਅੱਥਰੂ ਸੀਗੇ। ਮੈਂ ਬਿੰਦਰਾ ਜੀ ਦੇ ਨਾਲ, ਆਪਣੇ ਪ੍ਰੈਜ਼ੀਡੈਂਟ ਦੇ ਨਾਲ ਹੀ ਉਹਨਾਂ ਕਲੋਨੀਆਂ ਵਿੱਚ ਜਦੋਂ ਘੁੰਮਣ ਗਈ ਤੇ ਕਦੇ ਇਹ ਸੋਚਿਆ ਨਹੀਂ ਸੀਗਾ ਕਿ ਸਾਡੀ ਸਿੱਖ ਕੌਮ ਵੀ ਐਸੇ ਹਾਲਾਤਾਂ ਵਿੱਚ ਵਿਚਰ ਰਹੀ ਹੈ। ਤੇ ਉਸ ਟਾਈਮ ਇੱਕ ਜਜ਼ਬਾ ਅੰਦਰ ਆ ਗਿਆ ਕਿ ਹਾਂ, ਇਹ ਕੰਮ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਠੀਕ ਹੈ ਗੁਰਦੁਆਰੇ ਵੀ ਖੜੇ ਕਰਨੇ ਨੇ, ਚੰਗੇ ਹੋਣ, ਉੱਥੇ ਦੇ ਲੰਗਰ ਵੀ ਵਧੀਆ ਹੋਣ, ਲੇਕਿਨ ਜਦੋਂ ਅਸੀਂ ਇਹ ਗੁਰਸਿੱਖ ਬੱਚੇ ਤਿਆਰ ਕਰ ਦਾਂਗੇ ਤੇ ਇਹ ਪੰਥ ਦੀ ਸੋਨੇ ਵਰਗੀਆਂ ਬਿਲਡਿੰਗਾਂ ਬਣ ਜਾਣਗੇ, ਇਹ ਉਹ ਪ੍ਰਚਾਰਕ ਬਣਨਗੇ ਜੋ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਹੋਣਗੇ ਉਹ ਪੰਥ ਦਾ ਨਾਮ ਰੋਸ਼ਨ ਕਰਨਗੇ, ਪੰਥ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਗੇ।
ਬਹੁਤ ਖੂਬ। ਜ਼ਿਹਨ 'ਚ ਕਦੀ ਖਿਆਲ ਨਹੀਂ ਆਇਆ ਕਲੋਨੀਆਂ ਬਣਾ ਕੇ ਦੇ ਦਈਏ, ਮਕਾਨ ਬਣਾ ਕੇ ਦੇ ਦਈਏ, ਮੈਡੀਕਲ ਕੈਂਪ ਲਗਾ ਲਈਏ, ਜਾਂ ਇੱਥੇ ਚੌਵੀ ਘੰਟੇ ਦਾ ਲੰਗਰ ਦਾ ਪ੍ਰਬੰਧ ਕਰ ਦਈਏ, ਜਾਂ ਇਹਨੂੰ ਕੋਈ ਕੰਮਕਾਜ ਖੋਲ੍ਹ ਕੇ ਦੇ ਦਈਏ, ਕੇਵਲ ਐਜੂਕੇਸ਼ਨ ਵੱਲ ਹੀ ਕਿਉਂ ਗਏ?
ਦੇਖੋ, ਐਜੂਕੇਸ਼ਨ ਨਾਲ ਤੁਸੀਂ ਇੱਕ ਜਨਰੇਸ਼ਨ ਨਹੀਂ, ਉਹਨਾਂ ਦੀ ਆਉਣ ਵਾਲੀ ਸਾਰੀ ਜਨਰੇਸ਼ਨਸ ਨੂੰ ਸੁਧਾਰ ਦੋਗੇ।
ਬਹੁਤ ਖੂਬ।
ਇੱਕ ਦਿਨ ਲੰਗਰ ਦੇ ਦੋਗੇ, ਇੱਕ ਦਿਨ ਉਹਦਾ ਪੇਟ ਭਰ ਜਾਏਗਾ, ਪਰ ਜਦੋਂ ਤੁਸੀਂ ਉਸਨੂੰ ਐਜੂਕੇਟ ਕਰਕੇ ਉਸਨੂੰ ਕਿਸੇ ਅੱਛੇ ਰਿਸਪੈਕਟੇਬਲ ਕਰੀਅਰ ਵੱਲ ਵਧਾ ਦੋਗੇ ਤਾਂ ਉਹ ਆਪ ਵੀ ਇੱਕ ਅੱਛੀ ਜ਼ਿੰਦਗੀ ਜੀਏਗਾ, ਆਪਣੀ ਆਉਣ ਵਾਲੀ ਬੱਚਿਆਂ ਨੂੰ ਵੀ ਅੱਛੀ ਐਜੂਕੇਸ਼ਨ ਦੇ ਲਏਗਾ, ਆਪਣੇ ਲੰਗਰ ਦਾ ਇੰਤਜ਼ਾਮ ਆਪ ਹੀ ਕਰ ਲਏਗਾ, ਕਿਸੇ ਅੱਗੇ ਹੱਥ ਨਹੀਂ ਅੱਡੇਗਾ।
ਕਿਸੇ ਅੱਗੇ ਹੱਥ ਨਹੀਂ ਅੱਡੇਗਾ। ਬਹੁਤ ਖੂਬ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਗੁਰੂ ਕਿਰਪਾ ਕਰੇ ਜਿਹੜੇ ਸਾਡੇ ਪਤਵੰਤੇ ਸੱਜਣ ਨੇ, ਭਾਵੇਂ ਉਹ ਗੁਰਦੁਆਰਿਆਂ ਦੇ ਉੱਪਰ ਸੁਭਾਏਮਾਨ ਨੇ ਜਾਂ ਕਿਸੇ ਸੰਸਥਾ ਦੇ ਉੱਪਰ ਸੁਭਾਏਮਾਨ ਨੇ, ਕੋਸ਼ਿਸ਼ ਕਰੀਏ ਕੋਈ ਨਾ ਕੋਈ ਏਜੰਡਾ ਲੈ ਕੇ ਚੱਲੀਏ।
ਇਸ ਸਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਅਸੀਂ ਕੋਈ ਮੋਟਿਵ ਰੱਖੀਏ, ਅਸੀਂ ਕੋਈ ਮੰਤਵ ਲੈ ਕੇ ਚੱਲੀਏ ਕਿ ਆਪਣੀ ਕੌਮ ਦੇ ਬਸ਼ਿੰਦਿਆਂ ਨੂੰ, ਆਪਣੀ ਕੌਮ ਦੇ ਨੌਜਵਾਨਾਂ ਨੂੰ ਕਿਸ ਵਾਲੇ ਪਾਸੇ ਮੋੜਨਾ ਹੈ। ਗੁਰਸਿੱਖ ਐਜੂਕੇਸ਼ਨ ਸੁਸਾਇਟੀ ਦੇਹਰਾਦੂਨ ਵਾਲਿਆਂ ਨੇ ਤਾਂ ਏਜੰਡਾ ਲੈ ਲਿਆ ਕਿ ਮਿਸ਼ਨ ਦੋ ਹਜ਼ਾਰ ਚਾਲੀ ਤੱਕ ਕੋਸ਼ਿਸ਼ ਕਰਾਂਗੇ, ਘੱਟੋ ਘੱਟ ਜੇਕਰ ਹੋ ਨਾ ਸਕਿਆ ਤੇ ਦੇਹਰਾਦੂਨ ਦੇ ਜਿੰਨੇ ਵੀ ਗੁਰਸਿੱਖ ਬੱਚੇ ਨੇ, ਅਸੀਂ ਉਹਨਾਂ ਨੂੰ ਐਜੂਕੇਟ ਕਰਕੇ ਇੱਕ ਉੱਚੇ ਅਹੁਦਿਆਂ ਤੇ ਬਿਠਾ ਸਕਦੇ ਹਾਂ। ਦਵਿੰਦਰ ਸਿੰਘ, ਮੈਂ ਤਾਂ ਇੱਕ ਹੋਰ ਪੁੱਛਣਾ ਚਾਹਾਂਗਾ, ਅਕਸਰ ਜਦੋਂ ਸੰਸਥਾਵਾਂ ਦਾ ਨਿਰਮਾਣ ਕੀਤਾ ਜਾਂਦਾ ਹੈ, ਕੋਈ ਵੀ ਕਾਰਜ ਕੀਤਾ ਜਾਂਦਾ ਹੈ, ਖਾਸ ਕਰਕੇ ਪੰਥਕ ਕਾਰਜਾਂ ਦੀ ਗੱਲ ਕੀਤੀ ਜਾਵੇ, ਇਹਦੇ ਵਾਸਤੇ ਬੜੀ ਵੱਡੀ ਇੱਕ ਅਮਾਉਂਟ ਦੀ ਲੋੜ ਪੈਂਦੀ ਹੈ। ਉਹ ਕਿਵੇਂ ਫੰਡਿੰਗ ਰੇਸ ਕਰਦੇ ਹੋ? ਕਿਉਂਕਿ ਹਰ ਗੁਰਸਿੱਖ ਬੱਚੇ ਨੂੰ ਪੜ੍ਹਾਉਣਾ, ਕੋਈ ਮੈਡੀਕਲ ਕਰਨਾ ਚਾਹੁੰਦਾ ਹੈ, ਕੋਈ ਇੰਜੀਨੀਅਰਿੰਗ ਕਰਨਾ ਚਾਹੁੰਦਾ ਹੈ, ਮੈਂ ਇਹਦੇ ਬਾਰੇ ਵੀ ਆਵਾਂਗਾ, ਤੁਸੀਂ ਉਹ ਕਿਵੇਂ ਕਾਉਂਸਲਿੰਗ ਕਰਦੇ ਹੋ, ਕਿਵੇਂ ਉਹਨਾਂ ਦਾ ਜਿਹੜਾ ਫਿਊਚਰ ਸੈੱਟ ਕਰਦੇ ਹੋ। ਸਭ ਤੋਂ ਪਹਿਲਾਂ ਪੁੱਛਣਾ ਚਾਹਾਂਗਾ, ਫੰਡਿੰਗ ਦਾ ਕਿਵੇਂ ਸਿਸਟਮ ਕੀਤਾ ਇਹਦੇ ਵਿੱਚ?
ਅਸੀਂ ਫੰਡਿੰਗ ਦੇ ਲਈ ਅਸੀਂ ਪਹਿਲਾਂ ਸਾਡੀ ਪਲਾਨ ਇਹ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਨਵੋਲਵ ਕਰੀਏ, ਖਾਸ ਤੌਰ 'ਤੇ ਗੁਰਸਿੱਖ ਫੈਮਲੀਆਂ ਨੂੰ।
ਇੰਡਸਟਰੀਲਿਸਟ ਹੋ ਗਏ ਜਾਂ ਵੱਡੇ ਅਹੁਦਿਆਂ ਤੇ ਬੈਠੇ ਸ਼ਖਸੀਅਤਾਂ ਹੋ ਗਈਆਂ।
ਉਹ ਉਹਦੇ ਲਈ ਅਸੀਂ ਆਮ ਬੰਦੇ ਲਈ ਵੀ ਨਾ ਅਸੀਂ ਛੋਟੀ ਛੋਟੀ ਗੋਲਕਾਂ ਬਣਾਈਆਂ ਔਰ ਬਹੁਤ ਸਾਰੇ ਘਰਾਂ ਦੇ ਵਿੱਚ ਇਹਦੀ ਗੋਲਕ ਰੱਖੀਆਂ ਕਿ ਤੁਹਾਡੇ ਘਰ ਅਗਰ ਬਾਬਾ ਜੀ ਦਾ ਪ੍ਰਕਾਸ਼ ਹੈ ਤੇ ਤੁਸੀਂ ਉੱਥੇ ਗੋਲਕ ਰੱਖ ਦਿਓ ਔਰ ਇਹਦੇ ਵਿੱਚ ਕੁਛ ਨਾ ਕੁਛ ਰੋਜ਼ ਆਪਣੇ ਗਰੀਬ ਪਰ ਪਰਿਵਾਰ ਦੇ ਜਿਹੜੇ ਸਿੱਖ ਬੱਚੇ ਨੇ ਉਹਨਾਂ ਦੀ ਐਜੂਕੇਸ਼ਨ ਵਾਸਤੇ ਥੋੜ੍ਹੀ ਹੈਲਪ ਕਰੋ। ਅਤੇ ਉਹ ਉਹਨਾਂ ਗੋਲਕਾਂ ਤੋਂ ਹੀ ਅੱਜ ਸਾਨੂੰ ਕਈ ਲੱਖਾਂ ਰੁਪਈਏ ਆ ਰਹੇ ਨੇ।
ਕਿੰਨੇ ਬੱਚੇ ਤੁਸੀਂ ਹੁਣ ਤੱਕ ਪੜ੍ਹਾ ਚੁੱਕੇ ਹੋ ਜਿਹੜੇ ਕਿ ਵੈਲ ਸੈਟਲ ਨੇ, ਵੱਡੇ ਮੁਕਾਮ ਤੇ ਬੈਠੇ ਨੇ, ਉੱਚ ਅਹੁਦਿਆਂ ਤੇ ਬੈਠ ਕੇ ਨੌਕਰੀ ਕਰਕੇ ਤੁਹਾਨੂੰ ਦਸਵੰਧ ਦੇ ਰਹੇ ਨੇ?
ਜਿਹੜੀ ਅੱਛੀਆਂ ਪੋਸਟਾਂ 'ਤੇ ਇਸ ਟਾਈਮ ਕਰੀਬ ਸੌ ਦੇ ਕਰੀਬ ਬੱਚਾ ਜਿਹੜਾ ਹੈ ਅਲੱਗ ਅਲੱਗ ਏਰੀਏ ਦੇ ਵਿੱਚ ਬੱਚਾ ਕਰ ਰਿਹਾ। ਔਰ ਸਾਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਅਸੀਂ ਗੁਰਸਿੱਖ ਐਜੂਕੇਸ਼ਨ ਨੂੰ ਅਸੀਂ ਗੁਰੂ ਨਾਨਕ ਦਾ ਘਰ ਕਹਿੰਦੇ ਹਾਂ।
ਬਹੁਤ ਖੂਬ।
ਔਰ ਬੱਚਿਆਂ ਨੂੰ ਇਹ ਕਹਿੰਦੇ, ਦੇਖੋ ਇਹ ਗੁਰਸਿੱਖ ਐਜੂਕੇਸ਼ਨ ਜਿਹੜਾ ਹੈ ਉਹ ਗੁਰੂ ਨਾਨਕ ਸਾਹਿਬ ਨੇ ਸਾਡੀ ਨੂੰ ਸੇਵਾ ਬਖਸ਼ੀ ਹੈ ਕਿ ਅਸੀਂ ਕੌਮ ਨੂੰ ਪੜ੍ਹਾਈਏ, ਅਸੀਂ ਸੇਵਾ ਸੇਵਾਦਾਰ ਹਾਂ ਅਤੇ ਇਹ ਆਫਿਸ ਗੁਰੂ ਨਾਨਕ ਸਾਹਿਬ ਦਾ। ਔਰ ਤੁਸੀਂ ਤੁਹਾਨੂੰ ਗੁਰੂ ਨਾਨਕ ਸਾਹਿਬ ਪੜ੍ਹਾ ਰਹੇ ਨੇ, ਜਰੀਆ ਸਾਨੂੰ ਬਣਾ ਦਿੱਤਾ ਹੈ। ਔਰ ਤੁਸੀਂ ਗੁਰੂ ਨਾਨਕ ਸਾਹਿਬ ਦਾ ਮੁੱਖ ਉਪਦੇਸ਼ ਜਿਹੜਾ ਹੈ ਆਪਣੇ ਜੀਵਨ ਦੇ ਵਿੱਚ ਇਹਨੂੰ ਪੱਕਾ ਕਰ ਲਓ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ।
ਵੰਡ ਛਕੋ।
ਇਹ ਤਿੰਨੋਂ ਸਬਜੈਕਟ ਦੇ ਜਿਹੜੇ ਨੇ ਤੁਸੀਂ ਮਿਹਨਤ ਵੀ ਕਰਨੀ ਹੈ, ਤੁਸੀਂ ਨਾਮ ਵੀ ਜਪਣਾ ਹੈ ਔਰ ਤੁਸੀਂ ਆਪਣੀ ਦਸਵੰਧ ਕੱਢ ਕੇ ਸੇਵਾ ਵੀ ਕਰਨੀ ਹੈ।
ਕੀ ਪੈਰਾਮੀਟਰ ਹੈ ਤੁਹਾਡੇ ਕੋਲ ਕਿ ਤੁਸੀਂ ਜਿਹੜੇ ਬੱਚਿਆਂ ਦੀ ਚੋਣ ਕਰ ਰਹੇ ਹੋ, ਬੱਚਿਆਂ ਨੂੰ ਲੋੜ ਹੈ ਫੰਡ ਦੀ ਤੇ ਬੱਚਾ ਪੜ੍ਹ ਕੇ ਅੱਛੇ ਮੁਕਾਮ ਤੇ ਬੈਠ ਸਕਦਾ ਹੈ, ਕੋਈ ਮੇਰਾ ਪੈਰਾਮੀਟਰ ਹੈ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਕੋਈ ਮਾਪਦੰਡ ਤਿਆਰ ਕੀਤੇ ਨੇ, ਰੂਲਸ ਵਗੈਰਾ?
ਬਿਲਕੁਲ ਪੈਰਾਮੀਟਰਸ ਹੈਗੇ ਨੇ, ਕਿਉਂਕਿ ਅੱਜ ਦੀ ਡੇਟ ਵਿੱਚ ਸਾਡੇ ਕੋਲ ਫੰਡ ਲਿਮਿਟਿਡ ਨੇ ਔਰ ਬਹੁਤ ਸਾਰੇ ਬੱਚਿਆਂ ਦੀ ਸਾਡੇ ਕੋਲ ਅਰਜ਼ੀਆਂ ਆਈਆਂ ਹੁੰਦੀਆਂ ਨੇ, ਐਪਲੀਕੇਸ਼ਨਸ ਆਈਆਂ ਹੁੰਦੀਆਂ ਨੇ। ਤਾਂ ਦੋ ਤਿੰਨ ਪੈਰਾਮੀਟਰਸ ਨੇ। ਇੱਕ ਤੇ ਬੱਚੇ ਦਾ ਅਕੈਡਮਿਕ ਬੈਕਗਰਾਉਂਡ ਵੀ ਦੇਖਦੇ ਹਾਂ, ਨਾਲੇ ਮੀਨਸ, ਮੈਰਿਟ ਔਰ ਮੀਨਸ ਦੋਨੋਂ ਚੀਜ਼ ਦੇਖਦੇ ਹਾਂ ਕਿ ਬੱਚੇ ਦੇ ਪਰਿਵਾਰ ਨੂੰ ਕਿੰਨੀ ਕੁ ਲੋੜ ਹੈ, ਕਿਹੜਾ ਲੋੜਵੰਦ ਪਰਿਵਾਰ ਹੈ, ਕੋਈ ਕਿਹੜੀ ਸਿਚੁਏਸ਼ਨ ਹੈ ਜਿਸ ਕਰਕੇ ਉਹ ਬੱਚਿਆਂ ਨੂੰ ਚੰਗੀ ਸਿੱਖਿਆ ਨਹੀਂ ਦੇ ਪਾ ਰਹੇ ਨੇ। ਕਿਉਂਕਿ ਇੱਕ ਵਾਰੀ ਜਦੋਂ ਬੱਚਾ ਸਾਡੇ ਕੋਲ ਆ ਗਿਆ, ਮੰਨ ਲਓ ਜੇ ਉਹ ਬੱਚਾ ਦੂਜੀ ਕਲਾਸ ਵਿੱਚ ਵੀ ਆਇਆ ਹੈ, ਪਹਿਲੀ ਕਲਾਸ ਵਿੱਚ ਵੀ ਆਇਆ ਹੈ, ਤੇ ਅਸੀਂ ਉਸ ਨੂੰ ਤਦ ਤੱਕ ਉਹਦੇ ਨਾਲ ਹੱਥ ਬੰਨ੍ਹ ਕੇ ਰੱਖਾਂਗੇ ਜਦ ਤੱਕ ਉਹ ਬੱਚਾ ਕਿਸੇ ਦਾ ਅੱਛੇ ਅਹੁਦੇ ਤੇ ਨਾ ਪਹੁੰਚ ਜਾਏ ਜਾਂ ਕੋਈ ਆਪਣੇ ਲਈ ਅੱਛਾ ਕਰੀਅਰ ਨਾ ਚੁਣ ਲਵੇ। ਤਾਂ ਉਸ ਦੌਰਾਨ ਅਸੀਂ ਹਰ ਸਮੇਂ, ਹਰ ਵੇਲੇ ਬੱਚੇ ਦੇ ਉੱਤੇ ਪੂਰੀ ਨਿਗਰਾਨੀ ਰੱਖਦੇ ਹਾਂ ਕਿ ਤਾਂ ਕਿ ਬੱਚਾ ਅਕੈਡਮਿਕ ਤੌਰ ਤੇ ਵੀ ਸਹੀ ਚੱਲਦਾ ਰਹੇ ਔਰ ਬੱਚਾ ਧਾਰਮਿਕ ਤੌਰ ਤੇ ਵੀ, ਕਿਉਂਕਿ ਸਾਡਾ ਮਕਸਦ ਸਿਰਫ ਬੱਚੇ ਨੂੰ ਪੜ੍ਹਾਉਣ ਦਾ ਨਹੀਂ ਹੈ, ਸਾਡਾ ਮਕਸਦ ਹੈ ਗੁਰਸਿੱਖ ਪ੍ਰੋਫੈਸ਼ਨਲਸ ਤਿਆਰ ਕਰਨਾ।
ਕੀ ਬਾਤ ਹੈ, ਬਹੁਤ ਖੂਬ।
ਤੇ ਇਸ ਕਰਕੇ ਬਹੁਤ ਜ਼ਰੂਰੀ ਹੁੰਦਾ ਹੈ ਕਿ ਪੂਰੇ ਟਾਈਮ ਅਸੀਂ ਬੱਚਿਆਂ ਦੇ ਉੱਤੇ ਨਿਗਰਾਨੀ ਰੱਖੀਏ। ਅਗਰ ਕਦੇ ਸਾਨੂੰ ਲੱਗਦਾ ਹੈ ਕਿ ਬੱਚਾ ਕਿਧਰੇ ਭਟਕ ਰਿਹਾ ਹੈ, ਤਾਂ ਉਸ ਟਾਈਮ ਵੀ ਬੱਚੇ ਦੀ ਪੂਰੀ ਕਾਉਂਸਲਿੰਗ ਕਰੀਏ। ਅਸੀਂ ਘਰਾਂ ਵਿੱਚ ਵੀ ਜਾ ਕੇ, ਜਦੋਂ ਸਾਡੇ ਕੋਲ ਐਪਲੀਕੇਸ਼ਨਾਂ ਆਉਂਦੀਆਂ ਨੇ, ਅਸੀਂ ਘਰਾਂ ਵਿੱਚ ਜਾ ਕੇ ਪਹਿਲੇ ਪੂਰਾ ਸਰਵੇ ਕਰਦੇ ਹਾਂ, ਦੇਖਦੇ ਹਾਂ ਕਿ ਵਾਕਈ ਇਹ ਕੇਸ ਇੱਕ ਜੈਨੂਇਨ ਕੇਸ ਹੈ ਕਿ ਨਹੀਂ, ਵਾਕਈ ਲੋੜਵੰਦ ਕੇਸ ਹੈ ਕਿ ਨਹੀਂ, ਕਿਉਂਕਿ ਜਿਹੜਾ ਵੀ ਦਸਵੰਧ ਦਾ ਪੈਸਾ ਆ ਰਿਹਾ ਸੰਗਤ ਕੋਲੋਂ, ਉਹ ਇੱਕ ਸਹੀ ਜ਼ਰੂਰੀ ਜ਼ਰੂਰਤਮੰਦ ਬੱਚੇ ਕੋਲ ਹੀ ਜਾਵੇ।
ਜੇਕਰ ਤੁਹਾਨੂੰ ਕਿਤੇ ਦੇਹਰਾਦੂਨ ਤੋਂ ਬਾਹਰੋਂ, ਪੰਜਾਬ ਤੋਂ ਕਿਸੇ ਬੱਚੇ ਦੀ ਕਾਲ ਆ ਜਾਏ ਜਾਂ ਦਿੱਲੀ ਤੋਂ ਜਾਂ ਕਿਤੋਂ ਵੀ ਕਾਲ ਆ ਜਾਏ ਵੀ ਮੈਂ ਮੈਡਮ ਪੜ੍ਹਨਾ ਚਾਹੁੰਦਾ, ਕੀ ਮੇਰੀ ਮਦਦ ਕੀਤੀ ਜਾਵੇਗੀ? ਤੁਸੀਂ ਮਦਦ ਕਰਦੇ ਹੋ ਉਹਦੀ, ਕਿਉਂਕਿ ਉਹ ਦੇਹਰਾਦੂਨ ਤੋਂ ਨਹੀਂ ਹੈ?
ਦੇਖੋ, ਅੱਜ ਦੀ ਡੇਟ ਵਿੱਚ ਅਸੀਂ ਜੋ ਸਾਡੀ ਸੰਸਥਾ ਦਾ ਇਸ ਟਾਈਮ ਰੂਲ ਹੈਗਾ, ਕਿਉਂਕਿ ਸਾਡੇ ਫੰਡਸ, ਮੈਂ ਕਿਹਾ ਡੋਨੇਸ਼ਨਸ ਹਾਲੇ ਲਿਮਿਟਿਡ ਨੇ, ਤੇ ਅਸੀਂ ਦੇਹਰਾਦੂਨ ਦੇ ਬੱਚਿਆਂ ਨੂੰ ਹੀ ਲੈ ਰਹੇ ਹਾਂ, ਭਾਵੇਂ ਉਹ ਬੱਚਾ ਦੇਹਰਾਦੂਨ ਦੇ ਵਿੱਚ ਪੜ੍ਹ ਰਿਹਾ ਹੈ, ਭਾਵੇਂ ਉਹ ਕਿਸੇ ਹੋਰ ਸ਼ਹਿਰ ਵਿੱਚ ਜਾ ਕੇ ਪੜ੍ਹ ਰਿਹਾ ਹੈ, ਕਿਉਂਕਿ ਅਸੀਂ ਬੱਚੇ ਦੇ ਉੱਤੇ ਨਿਗਰਾਨੀ ਵੀ ਰੱਖਣੀ ਹੈ। ਜੇ ਅਸੀਂ ਬਾਹਰ ਦਾ ਬੱਚਾ ਲੈ ਲਿਆ, ਉਹਦੇ ਉੱਤੇ ਨਿਗਰਾਨੀ ਨਹੀਂ ਰੱਖ ਪਾਵਾਂਗੇ। ਲੇਕਿਨ ਇਹ ਜ਼ਰੂਰ ਹੈ ਕਿ ਜਦੋਂ ਵੀ ਕੋਈ ਸਾਨੂੰ ਬਾਹਰੋਂ ਵੀ ਕੋਈ ਆਂਦੀ ਹੈ ਐਸੀ ਰਿਕੁਐਸਟ, ਜੋ ਕੋਈ ਲੋੜਵੰਦ ਬੱਚਾ ਹੈ, ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਗਰ ਮੰਨ ਲਓ ਦਿੱਲੀ ਦਾ ਕੋਈ ਬੱਚਾ ਹੈ, ਦਿੱਲੀ ਤੋਂ ਉਹ ਰਿਕੁਐਸਟ ਕਰ ਰਿਹਾ, ਤਾਂ ਅਸੀਂ ਦਿੱਲੀ ਦੇ ਵਿੱਚ ਕਿਸੇ ਸੰਸਥਾ ਨੂੰ ਅਪਰੋਚ ਕਰੀਏ ਜਾਂ ਕਿਸੇ ਐਸੇ ਗੁਰਸਿੱਖ ਪਰਿਵਾਰ ਨੂੰ ਅਪਰੋਚ ਕਰੀਏ ਜੋ ਉਸ ਬੱਚੇ ਦੇ ਹੱਥ ਫੜ ਸਕੇ। ਤਾਂ ਐਸੇ ਕੇਸਿਸ ਆਏ ਨੇ ਸਾਡੇ ਕੋਲ। ਅਸੀਂ ਕੋਸ਼ਿਸ਼ ਸਾਡੀ ਇਹੀ ਹੋਈ ਹੈ, ਅਸੀਂ ਕੀਤਾ ਹੈ, ਸਾਡੇ ਕੋਲ ਪੰਜਾਬ ਤੋਂ ਵੀ ਕੇਸਿਸ ਆਏ ਨੇ, ਤੇ ਅਸੀਂ ਕੋਸ਼ਿਸ਼ ਇਹੀ ਕੀਤੀ ਕਿ ਉੱਥੇ ਦੀ ਕੋਈ ਸੰਸਥਾ ਉਹਨਾਂ ਬੱਚਿਆਂ ਨੂੰ।
ਅੱਜ ਕੱਲ੍ਹ ਦਵਿੰਦਰ ਸਿੰਘ ਇਹ ਵੀ ਦੇਖਣ ਨੂੰ ਮਿਲ ਰਿਹਾ, ਜਿਹੜੀ ਅਸੀਂ ਇਲਾਕਿਆਂ ਦੇ ਵਿੱਚ ਮੁਹੱਲਿਆਂ 'ਚ ਸਿੰਘ ਸਭਾ ਗੁਰੂ ਘਰ ਸਥਾਪਿਤ ਨੇ, ਭਾਵੇਂ ਕੋਈ ਵੀ ਗੁਰੂ ਘਰ ਹੈ, ਲੱਖਾਂ ਕਰੋੜਾਂ ਦਾ ਬਜਟ ਹੈ ਗੁਰੂ ਘਰ ਦਾ। ਕੀ ਕੋਈ ਇਹੋ ਜਿਹੀ ਜਥੇਬੰਦੀ, ਕੋਈ ਸਿੱਖਾਂ ਦੀ ਸੁਪਰੀਮ ਸੰਸਥਾਵਾਂ ਬਣੀਆਂ ਨੇ, ਕੀ ਕਦੀ ਕਿਸੇ ਸੰਸਥਾ ਤੁਹਾਡੇ ਤੱਕ ਪਹੁੰਚ ਕੀਤੀ? ਦਵਿੰਦਰ ਸਿੰਘ, ਜਿਹੜਾ ਤੁਸੀਂ ਕੰਮ ਕਰ ਰਹੇ ਹੋ ਇਹ ਤੁਹਾਡਾ ਨਿੱਜੀ ਕੰਮ ਨਹੀਂ, ਇਹ ਪੰਥਕ ਕਾਰਜ ਹੈ। ਬੋਲੋ, ਸਾਡੀ ਕੀ ਮਦਦ ਦੀ ਲੋੜ ਹੈ, ਤੁਹਾਡੀ ਅਸੀਂ ਮਦਦ ਕਰਨ ਨੂੰ ਤਿਆਰ ਹਾਂ। ਕਦੀ ਕੋਈ ਇਹੋ ਜਿਹਾ ਫੋਨ ਜਾਂ ਕਦੀ ਇੱਥੇ ਤੱਕ ਪਹੁੰਚ ਕੀਤੀ ਤੁਹਾਡੇ ਤੱਕ ਕਿਸੇ ਨੇ?
ਇਸ ਮਾਮਲੇ 'ਚ ਤੁਸੀਂ ਵੇਖਿਆ ਹੋਵੇਗਾ ਕਿ ਸਿੱਖਾਂ ਵਿੱਚ ਪੈਸੇ ਸੇਵਾ ਕਰਨ 'ਚ ਕੋਈ ਕਮੀ ਨਹੀਂ ਹੈ, ਤਨ ਦੇ ਤੌਰ 'ਤੇ ਵੀ, ਧਨ ਦੇ ਤੌਰ 'ਤੇ ਵੀ। ਲੇਕਿਨ ਇੱਕ ਜਾਗਰਤੀ ਪੈਦਾ ਕਰਨ ਦੀ ਜ਼ਰੂਰਤ ਹੈ ਕਿ ਕਿ ਸਭ ਤੋਂ ਜ਼ਿਆਦਾ ਕਿੱਥੇ ਪੈਸਾ ਦੇਈਏ ਤਾਂ ਕਿ ਸਾਡੀ ਕੌਮ ਜਿਹੜੀ ਹੈ ਚੜ੍ਹਦੀ ਕਲਾ ਵਿੱਚ ਜਾਏ।
ਸ਼ਾਇਦ Gurbani ਦਾ ਫਰਮਾਨ ਵੀ, ਅਕਲੀ ਸਾਹਿਬ ਸੇਵੀ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ ਅਕਲੀ ਕੀਚੈ ਦਾਨ।
ਉਸ ਗੁਰਸਿੱਖ ਐਜੂਕੇਸ਼ਨ ਨੇ ਇਸੇ ਕਰਕੇ ਮਿਸ਼ਨ ਦੋ ਹਜ਼ਾਰ ਚਾਲੀ ਰੱਖਿਆ ਕਿ ਕਿ ਹਰ ਇੱਕ ਸ਼ਹਿਰ ਆਪਣੇ ਆਪਣੇ ਸ਼ਹਿਰ ਦੇ ਅੰਦਰ ਦੇਖੇ ਕਿ ਕਿਹੜੇ ਗੁਰਸਿੱਖ ਬੱਚੇ ਨਹੀਂ ਪੜ੍ਹ ਪਾ ਰਹੇ, ਉਹਨਾਂ ਦੀ ਐਜੂਕੇਸ਼ਨ ਲਈ ਜਿੱਥੇ ਅਸੀਂ ਲੰਗਰ ਅਤੇ ਇਤਨਾ ਅਮਾਉਂਟ ਖਰਚ ਕਰਦੇ ਆ, ਬਿਲਡਿੰਗਾਂ 'ਤੇ ਖਰਚਦੇ ਆ, ਇਮਾਰਤਾਂ 'ਤੇ ਕਰਦੇ, ਤੇ ਅਸੀਂ ਚਲਦੀਆਂ ਫਿਰਦੀਆਂ ਗੁਰਦੁਆਰੇ ਕਿਉਂ ਨਾ ਤਿਆਰ ਕਰੀਏ?
ਇਮਾਰਤਾਂ ਤੇ ਖਰਚ ਕਰਦੇ ਹਾਂ। ਬਿਲਕੁਲ
ਅਸੀਂ ਚਲਦੀਆਂ ਫਿਰਦੀਆਂ ਇਮਾਰਤਾਂ ਕਿਉਂ ਕਰ ਕਰੀਏ? ਔਰ ਜਿਸ ਦਿਨ ਇਹ ਸਮਝ ਆ ਗਈ ਔਰ ਦੋ ਹਜ਼ਾਰ ਚਾਲੀ ਤੱਕ ਸਾਰੀ ਕੌਮ ਪੜ੍ਹ ਗਈ, ਇਹ ਜਿਹੜੀਆਂ ਗੋਲਕਾਂ ਅੱਜ ਨੇ, ਇਹ ਇਸ ਨਾਲੋਂ ਕਈ ਗੁਣਾ ਜ਼ਿਆਦਾ ਇਹ ਗੋਲਕਾਂ ਵੱਧ ਜਾਣਗੀਆਂ, ਕਿਉਂਕਿ ਜਦ ਸਾਰੀ ਕੌਮ ਪੜ੍ਹੀ ਲਿਖੀ ਹੋ ਜਾਏਗੀ, ਇਤਨਾ ਪੈਸਾ ਆ ਜਾਏਗਾ ਕਿ ਗੁਰਦੁਆਰੇ ਜਿਹੜਾ ਹੈ ਅੱਜ ਗੋਲਕ ਜਿਹੜੀ ਲੱਖ ਰੁਪਏ ਦੀ ਹੈ, ਉਹ ਦਸ ਲੱਖ ਹੋ ਜਾਏਗੀ, ਕਿਉਂਕਿ ਪੜ੍ਹੇ ਲਿਖੇ ਬੰਦੇ ਪੈਸੇ ਵੀ ਜ਼ਿਆਦਾ ਹੋਣਗੇ, ਉਸੇ ਹਿਸਾਬ ਨਾਲ ਉਹ ਸੇਵਾ ਵੀ ਕਰਨਗੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਥੇ ਤੁਹਾਨੂੰ ਮੈਂ ਇੱਕ ਹੋਰ ਗੱਲ ਸਾਂਝੀ ਕਰਨਾ ਚਾਹਾਂਗਾ। ਜਦੋਂ ਅਸੀਂ ਗੁਰਦੁਆਰਿਆਂ ਦਾ ਪੁਰਾਤਨ ਇਤਿਹਾਸ ਵੇਖਦੇ ਹਾਂ, ਪਹਿਲੇ ਗੁਰਦੁਆਰਿਆਂ ਨੂੰ ਧਰਮਸ਼ਾਲਾ ਕਿਹਾ ਜਾਂਦਾ ਸੀ। ਬੱਚੇ ਇਸੀ ਧਰਮਸ਼ਾਲਾ 'ਚ ਪੜ੍ਹਦੇ ਸਨ ਅਧਿਆਤਮਿਕ ਤੌਰ ਤੇ ਤੇ ਦੁਨਿਆਵੀ ਤੌਰ ਤੇ ਬੱਚੇ ਇੱਥੇ ਪੜ੍ਹਨ ਆਇਆ ਕਰਦੇ ਸਨ। ਅੱਜ ਅਸੀਂ ਗੁਰਦੁਆਰਿਆਂ ਨੂੰ, ਮਾਫ ਕਰਨਾ ਜਿਹੜੇ ਮੈਂ ਸ਼ਬਦ ਵਰਤਣ ਜਾ ਰਿਹਾ, ਕੇਵਲ ਤੇ ਕੇਵਲ ਪੂਜਾ ਦਾ ਕੇਂਦਰ, ਪੂਜਾ ਦੇ ਸਥਾਨ ਬਣਾ ਕੇ ਰੱਖ ਦਿੱਤਾ। ਕੋਸ਼ਿਸ਼ ਕਰੀਏ, ਗੁਰਦੁਆਰੇ ਦੀ ਪਰਿਭਾਸ਼ਾ ਕੀ ਹੈ, ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਨੇ ਬੜੀ ਸੋਹਣੀ ਲਿਖੀ ਹੈ, ਅਸੀਂ ਪੜ੍ਹ ਵੀ ਸਕਦੇ ਹਾਂ। ਜਿਹੜਾ ਕੋਈ ਭੁੱਖਾ ਆਵੇ ਉਹਨੂੰ ਲੰਗਰ ਪ੍ਰਸ਼ਾਦ ਮਿਲੇ, ਜਿਹੜਾ ਕੋਈ ਮਰੀਜ਼ ਆਵੇ ਉਹਦੀ ਦਵਾ ਦਾ ਪ੍ਰਬੰਧ ਕੀਤਾ ਜਾ ਸਕੇ, ਜਿਹੜਾ ਕੋਈ ਮੁਸਾਫਰ ਆਵੇ ਉਹਨੂੰ ਰਹਿਣ ਨੂੰ ਥਾਂ ਮਿਲੇ, ਜਿਹੜਾ ਕੋਈ ਗਰੀਬ ਆਵੇ ਉਹਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾ ਸਕੇ। ਭਾਵ ਗੁਰਦੁਆਰੇ ਵਿਦਿਆਰਥੀਆਂ ਦੇ ਲਈ ਇੱਕ ਸਕੂਲ ਦਾ ਕੰਮ ਕਰਨ, ਜਿਹੜਾ ਵਿਦਿਆਰਥੀ ਉੱਥੇ ਆਵੇ ਭਾਵੇਂ ਉਹਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਖਾਸ ਕਰਕੇ ਇੱਥੇ ਫਰਜ਼ ਬਣਦਾ ਹੈ Gurdwara ਪ੍ਰਬੰਧਕ ਕਮੇਟੀ ਦਾ, ਉਹਦੀ ਵਿੱਦਿਆ ਦਾ ਆਸਰਾ ਬਣ ਜਾਣ। ਕਿਉਂਕਿ ਬੜੀ ਸੋਹਣੀ ਗੱਲ ਭੈਣ ਜਸਬੀਰ ਕੌਰ ਜੀ ਨੇ ਆਖੀ, ਜੇਕਰ ਅਸੀਂ ਗੁਰਦੁਆਰਿਆਂ ਤੇ ਲੱਖਾਂ ਕਰੋੜਾਂ ਰੁਪਏ ਲਾ ਰਹੇ ਹਾਂ, ਇੰਨੀਆਂ ਵੱਡੀਆਂ ਇਮਾਰਤਾਂ ਦਾ ਨਿਰਮਾਣ ਕਰ ਰਹੇ ਹਾਂ, ਕਿਉਂ ਨਾ ਚੰਗਾ ਹੋਵੇ ਅਸੀਂ ਗੁਰਸਿੱਖ ਬੱਚਿਆਂ ਦਾ ਨਿਰਮਾਣ ਕਰੀਏ, ਉਹ ਸਾਡਾ ਚਲਦਾ ਫਿਰਦਾ Gurdwara ਹੋਵੇਗਾ, ਉਹ ਸਾਡੀ ਚਲਦੀ ਫਿਰਦੀ ਇਮਾਰਤ ਹੋਵੇਗੀ। ਇਹ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ ਜਸਬੀਰ ਕੌਰ ਜੀ, ਅਕਸਰ ਇਹ ਵੇਖਿਆ ਜਾਂਦਾ ਜਿਹੜੇ ਬੱਚੇ ਵੱਡੀਆਂ ਅਹੁਦਿਆਂ ਤੇ ਬੈਠ ਜਾਂਦੇ ਨੇ, ਉੱਚੇ ਮੁਕਾਮ ਹਾਸਲ ਕਰ ਲੈਂਦੇ ਨੇ, ਖਾਸ ਕਰਕੇ ਜੇਕਰ ਮੈਂ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਦੀ ਗੱਲ ਕਰਾਂ, ਹੁਣ ਤੱਕ ਦਵਿੰਦਰ ਸਿੰਘ ਨੇ ਦੱਸਿਆ ਕਿ ਬੜੇ ਬੱਚੇ ਵੱਡੇ ਮੁਕਾਮ ਹਾਸਲ ਕਰ ਚੁੱਕੇ ਨੇ, ਪੜ੍ਹਾਈ ਕਰ ਚੁੱਕੇ ਨੇ, ਉਹਨਾਂ ਬੱਚਿਆਂ ਲਈ ਕੀ ਭੂਮਿਕਾ ਨਿਭਾਈ ਜਾ ਰਹੀ ਹੈ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਨੂੰ ਘਰ ਘਰ ਲਿਜਾਣ ਵਾਸਤੇ?
ਦੇਖੋ, ਉਹ ਸਾਡੇ ਲਈ ਸਾਡਾ ਸਾਡਾ ਸਭ ਤੋਂ ਵੱਡਾ ਐਸੈਟ ਨੇ। ਜਿਸ ਤਰ੍ਹਾਂ ਸਾਡੇ ਪ੍ਰੈਜ਼ੀਡੈਂਟ ਤਾਂ ਹਮੇਸ਼ਾ ਉਹਨਾਂ ਬੱਚਿਆਂ ਨੂੰ ਵੀ ਇਹੀ ਕਹਿੰਦੇ ਨੇ ਕਿ ਅੱਜ ਅਸੀਂ ਇੱਥੇ ਬੈਠੇ ਹਾਂ, ਗੁਰੂ ਸਾਹਿਬ ਨੇ ਸਾਨੂੰ ਕਿਰਪਾ ਕਰਕੇ ਇੱਥੇ ਸੇਵਾ ਤੇ ਲਾਇਆ ਹੈ, ਤੇ ਕੱਲ ਨੂੰ ਤੁਸੀਂ ਇਸ ਸੀਟ ਤੇ ਬੈਠ ਕੇ ਤੁਸੀਂ ਵੀ ਇਹੀ ਸੇਵਾ ਕਰਨੀ ਹੈ।
ਬਿਲਕੁਲ।
ਤੇ ਅੱਜ ਦੀ ਡੇਟ ਵਿੱਚ ਵੀ ਸੰਸਥਾ ਦਾ ਜਿੰਨਾ ਵੀ ਫੰਡ ਅਸੀਂ ਖਰਚ ਕਰ ਰਹੇ ਹਾਂ ਐਜੂਕੇਸ਼ਨ ਦੇ ਉੱਤੇ, ਉਹਦੇ ਵਿੱਚ ਵੀਹ ਪਰਸੈਂਟ ਤੋਂ ਵੀ ਜ਼ਿਆਦਾ ਉਹ ਬੱਚੇ ਦੇ ਰਹੇ ਨੇ ਜੋ ਇੱਥੋਂ ਹਾਇਰ ਪੜ੍ਹ ਕੇ ਗਏ ਨੇ।
ਪੜ੍ਹ ਕੇ ਗਏ ਨੇ।
ਉਹ ਆਪਣੀ ਦਸਵੰਦ, ਸਾਡਾ ਮਕਸਦ ਇਹ ਨਹੀਂ ਕਿ ਸਿਰਫ ਬੱਚਿਆਂ ਨੂੰ ਚਲੋ ਪੜ੍ਹਾਤਾ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ, ਅਸੀਂ ਬੱਚਿਆਂ ਦੇ ਅੰਦਰ ਇਹ ਵੈਲਿਊ ਇੰਸਟਾਲ ਇੰਸਟਿਲ ਕੀਤੀ ਹੈ ਕਿ ਤੁਸੀਂ ਪੂਰੀ ਉਮਰ ਗੁਰੂ ਨਾਨਕ ਦੇਵ ਜੀ ਦਾ ਮੁੱਖ ਉਪਦੇਸ਼ ਆਪਣੀ ਲਾਈਫ ਦਾ ਇੱਕ ਮੋਟੋ ਬਣਾਉਣਾ ਹੈਗਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰੋਗੇ ਤਾਂ ਉੱਚੇ ਤੋਂ ਉੱਚੇ ਉੱਠੀ ਜਾਓਗੇ ਦੁਨਿਆਵੀ ਲੈਵਲ ਦੇ ਉੱਤੇ, ਨਾਮ ਜਪੋਗੇ ਤੇ ਤੁਹਾਡੇ ਅੰਦਰ ਸੇਵਾ ਔਰ ਸਿਮਰਨ ਦਾ ਦੋਨਾਂ ਦਾ ਭਾਵ ਆ ਜਾਏਗਾ, ਤੇ ਦਸਵੰਧ ਤੁਸੀਂ ਕੱਢਣੀ ਹੀ ਕੱਢਣੀ ਹੈ, ਪੂਰੀ ਉਮਰ ਕੱਢਣੀ ਹੈ। ਔਰ ਉਹ ਸਾਰੇ ਹੀ ਬੱਚੇ ਜੋ ਅੱਜ ਸਾਡੇ ਕੋਲ ਪੜ੍ਹ ਕੇ ਅਲੱਗ-ਅਲੱਗ ਅਹੁਦਿਆਂ ਤੇ ਲੱਗੇ ਹੋਏ ਨੇ, ਉਹ ਸਾਰੇ ਬੱਚੇ ਆਪਣੀ ਦਸਵੰਧ ਕੱਢ ਰਹੇ ਨੇ। ਭਾਵੇਂ ਕੋਈ ਬੱਚਾ ਹੈ ਜੋ ਦਸ ਹਜ਼ਾਰ ਤਨਖਾਹ ਲੈ ਰਿਹਾ ਹੈ ਤਾਂ ਇੱਕ ਹਜ਼ਾਰ ਦਸਵੰਧ ਕੱਢ ਰਿਹਾ ਹੈ। ਐਸੇ ਬੱਚੇ ਵੀ ਸਾਡੇ ਕੋਲ ਹੈਗੇ ਨੇ ਜੋ ਮਹੀਨੇ ਦੀ ਪੱਚੀ ਹਜ਼ਾਰ ਦਸਵੰਧ ਕੱਢ ਰਹੇ ਨੇ ਜਾਂ ਪੰਜਾਹ ਹਜ਼ਾਰ ਦਸਵੰਧ ਕੱਢ ਰਹੇ ਨੇ, ਲੇਕਿਨ ਹਾਂ, ਕੱਢ ਹਰ ਬੱਚਾ ਰਿਹਾ ਹੈ।
ਕੋਈ ਟੀਚਾ ਮਿੱਥਿਆ ਵੀ ਇਸ ਸਾਲ ਅਸੀਂ ਇੰਨੇ ਹੀ ਬੱਚੇ ਅਡਾਪਟ ਕਰਨੇ ਨੇ, ਜਾਂ ਵੀ ਸਾਰਾ ਕੁਝ ਡਿਪੈਂਡ ਕਰਦਾ ਡੋਨੇਸ਼ਨ ਦੇ ਉੱਪਰ?
ਹਾਂਜੀ, ਸਾਰਾ ਕੁਝ ਡਿਪੈਂਡ ਕਰਦਾ ਡੋਨੇਸ਼ਨ ਦੇ ਉੱਤੇ, ਕਿਉਂਕਿ ਸਾਡੇ ਕੋਲ ਜਿੰਨੀ ਵੀ ਡੋਨੇਸ਼ਨ ਆ ਜਾਵੇ, ਐਪਲੀਕੇਸ਼ਨਾਂ ਹਮੇਸ਼ਾ ਉਸ ਤੋਂ ਵੱਧ ਹੀ ਆਈਆਂ ਹੁੰਦੀਆਂ ਨੇ। ਤੋ ਹਾਂ, ਹੁਣ ਵੀ ਕਿਉਂਕਿ ਜਿਸ ਤਰ੍ਹਾਂ ਸਰ ਨੇ ਕਿਹਾ ਕਿ ਹਲੇ ਵੀ ਸੰਗਤ ਦੇ ਅੰਦਰ ਹਲੇ ਉਹ ਡਾਇਰੈਕਸ਼ਨ ਨਹੀਂ ਆਇਆ, ਸਿੱਖ ਕੌਮ ਦੇ ਅੰਦਰ ਹਲੇ ਉਹ ਡਾਇਰੈਕਸ਼ਨ ਨਹੀਂ ਆਇਆ ਕਿ ਸਾਨੂੰ ਆਪਣਾ ਆਪਣੀ ਦਸਵੰਧ ਇਸ ਪਾਸੇ ਵੀ ਲਾਣੀ ਹੈ। ਮੈਂ ਇੱਕ ਹੋਰ ਚੀਜ਼ ਐਡ ਕਰਨਾ ਚਾਹਾਂਗੀ ਡਾਕਟਰ ਸਾਹਿਬ, ਕਿ ਤੁਸੀਂ ਹੁਣੇ ਗੱਲ ਕਰ ਰਹੇ ਸੀਗੇ ਸਿੱਖ ਸੰਸਥਾਵਾਂ ਤੇ ਜਾਂ ਗੁਰਦੁਆਰਿਆਂ ਦੀ ਗੱਲ ਕਰ ਰਹੇ ਸੀਗੇ, ਤੇ ਅਕਾਲ ਤਖਤ ਤੋਂ ਵੀ ਇੱਕ ਫਰਮਾਨ ਹੈਗਾ, ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਫਰਮਾਨ ਹੈ, ਮੇਰੇ ਕੋਲ ਉਸ ਲੈਟਰ ਦੀ ਕਾਪੀ ਵੀ ਹੈਗੀ ਹੈ ਕਿ ਜਿੰਨੀ ਵੀ ਸਿੱਖ ਜਥੇਬੰਦੀਆਂ, ਗੁਰਦੁਆਰੇ, ਸੰਸਥਾਵਾਂ ਹੈਗੀਆਂ ਨੇ, ਸਭ ਨੂੰ ਚਾਹੀਦਾ ਹੈ ਕਿ ਆਪਣੀ ਇਨਕਮ ਦਾ ਘੱਟ ਤੋਂ ਘੱਟ ਵੀਹ ਪਰਸੈਂਟ ਹਿੱਸਾ ਐਜੂਕੇਸ਼ਨ ਤੇ ਲਾਵੇ।
ਬਹੁਤ ਖੂਬ।
ਪਰ ਉਹ ਅੱਜ ਤੱਕ ਇੰਪਲੀਮੈਂਟ ਨਹੀਂ ਹੋਇਆ ਹੈ।
ਅਕਸਰ ਇਹ ਵੀ ਵੇਖਿਆ ਜਾਂਦਾ ਹੈ ਜਦੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ ਕਾਰਜ ਕੀਤੇ ਜਾਂਦੇ ਨੇ, ਤੁਸੀਂ ਹੁਣੀ ਆਖਿਆ ਵੀ ਸਾਡੇ ਕੋਲ ਵੱਖ-ਵੱਖ ਸ਼ਹਿਰਾਂ ਤੋਂ ਵੀ ਲੈਟਰਸ ਆਉਂਦੀਆਂ ਨੇ, ਕਾਲਸ ਆਉਂਦੀਆਂ ਨੇ, ਕੀ ਕੋਈ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੁਹਾਡੇ ਨਾਂ ਤੇ, ਗੁਰਸਿੱਖ ਐਜੂਕੇਸ਼ਨ ਸੁਸਾਇਟੀ ਦੇ ਨਾਂ ਤੇ ਇਹ ਕਾਰਜ ਕੀਤੇ ਜਾ ਸਕਦੇ ਨੇ ਸੰਸਥਾਵਾਂ ਦੇ ਵੱਲੋਂ?
ਦਾਸ ਕਈ ਸ਼ਹਿਰਾਂ ਵਿੱਚ ਗਿਆ ਔਰ ਕਈ ਸ਼ਹਿਰਾਂ ਤੋਂ ਆਫਰ ਵੀ ਹੋਈ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਆਫਿਸ ਖੋਲ੍ਹੋ, ਪਰ ਦਾਸ ਉੱਥੇ ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਜਿਸ ਤਰ੍ਹਾਂ ਇਤਨੇ ਸਾਰੇ ਗੁਰਦੁਆਰੇ ਸ਼ਹਿਰ 'ਚ ਪੰਜੀ ਪੰਜੀ ਤੀਹ ਤੀਹ ਬਣਾ ਲਏ ਨੇ, ਤੇ ਤੁਸੀਂ ਆਪ ਇਸ ਤਰ੍ਹਾਂ ਦਾ ਆਫਿਸ ਖੋਲ੍ਹੋ, ਤੁਸੀਂ ਆਪ ਦੇਖੋ ਕਿ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਲੋੜਵੰਦ ਗੁਰਸਿੱਖ ਬੱਚਾ ਜਿਹੜਾ ਹੈ ਉਹਨੂੰ ਕਿਵੇਂ ਐਜੂਕੇਟ ਕਰਕੇ ਉਹਨੂੰ ਪੰਥ ਦੇ ਲਈ ਚੱਲਦਾ ਫਿਰਦਾ Gurdwara ਤਿਆਰ ਕਰੀਏ।
ਲੋੜਵੰਦ ਗੁਰਸਿੱਖ ਬੱਚਾ ਹੋਵੇ,
ਉਹਦੇ ਲਈ ਗੁਰਸਿੱਖ ਐਜੂਕੇਸ਼ਨ ਤੁਹਾਨੂੰ ਹਰ ਤਰ੍ਹਾਂ ਦੀ ਮਦਦ ਦੇਣ ਨੂੰ ਤਿਆਰ ਹੈ ਕਿ ਕਿਸ ਤਰੀਕੇ ਨਾਲ ਅਕਾਊਂਟ ਖੋਲ੍ਹਣਾ ਹੈ, ਕਿਸ ਤਰ੍ਹਾਂ ਕਿਸ ਤਰੀਕੇ ਨਾਲ ਗੌਰਮੈਂਟ ਤੋਂ ਫੈਸਿਲਿਟੀਆਂ ਮਿਲਦੀਆਂ ਨੇ, ਉਹ ਏ ਟੀ ਜੀ ਮਿਲਣਾ ਇਨਕਮ ਟੈਕਸ ਤੋਂ, ਜਾਂ ਹੋਰ ਜਿਹੜੇ ਫਾਰਨ ਤੋਂ ਕਿਸ ਤਰ੍ਹਾਂ ਪੈਸਾ ਮੰਗਾਉਣ ਲਈ ਕੀ ਕੀ ਫਾਰਮ ਭਰਨੇ ਨੇ, ਉਹ ਗੁਰਸਿੱਖ ਐਜੂਕੇਸ਼ਨ ਆਪ ਨੂੰ ਪੂਰੀ ਤਰ੍ਹਾਂ ਮਦਦ ਕਰੇਗਾ। ਲੇਕਿਨ ਆਪ ਆਪਣੇ ਆਪਣੇ ਸ਼ਹਿਰ ਦੇ ਵਿੱਚ ਨੂੰ ਸੰਭਾਲੋ ਤਾਂ ਕਿ ਅਸੀਂ ਦੋ ਹਜ਼ਾਰ ਚਾਲੀ ਤੱਕ ਹਰ ਇੱਕ ਸ਼ਹਿਰ ਕਹਿ ਸਕੇ ਮੇਰੇ ਕਿਸ ਮੇਰੇ ਸ਼ਹਿਰ ਦੇ ਅੰਦਰ ਕੋਈ ਸਿੱਖ ਬੱਚਾ ਇਹ ਨਹੀਂ ਕਹਿ ਸਕਦਾ ਸੀ ਮੈਂ ਪੜ੍ਹਨਾ ਚਾਹੁੰਦਾ, ਮੈਂ ਨਹੀਂ ਕਹਿ ਸਕਦਾ।
ਵੀ ਅਨਐਜੂਕੇਟਡ ਰਹਿ ਚੁੱਕਾ ਹੈ। ਕਿੰਨੇ ਕੁ ਮੈਂਬਰ ਨੇ ਭੈਣ ਜੀ ਇਸ ਸੰਸਥਾ ਦੇ ਵਿੱਚ ਜਿਹੜੇ ਕਿ ਕਾਰਜ ਕਰ ਰਹੇ ਨੇ?
ਇਸ ਟਾਈਮ ਸਾਡੇ ਕੋਲ ਦਸ ਰਜਿਸਟਰਡ ਮੈਂਬਰਸ ਹੈਗੇ ਨੇ ਮੈਨੇਜਿੰਗ ਕਮੇਟੀ ਦੇ। ਐਕਚੁਅਲੀ ਪਿਛਲੇ ਸਾਲ ਹੀ ਸਾਡੇ ਦੋ ਮੈਂਬਰਸ ਅਕਾਲ ਚਲਾਣਾ ਕਰ ਗਏ ਸੀਗੇ, ਨਹੀਂ ਤੇ ਬਾਰਾਂ ਮੈਂਬਰਸ ਹੁੰਦੇ ਸੀਗੇ। ਤੇ ਹੁਣ ਅਸੀਂ ਹੋਰ ਨਵੇਂ ਬੱਚਿਆਂ ਨੂੰ, ਅਸੀਂ ਨਵੀਂ ਪਨੀਰੀ ਨੂੰ ਮੈਂਬਰਸ ਅਸੀਂ ਲੈ ਰਹੇ ਹਾਂ ਜੋ ਸਾਡੇ ਕੋਲ ਪੱਚੀ ਤੋਂ ਚਾਲੀ ਦੀ ਏਜ ਗਰੁੱਪ ਦੇ ਵਿੱਚ ਹੋਣ, ਤਾਂ ਕਿ ਉਹ ਬੱਚੇ ਅੱਗੇ ਅਗਲੇ ਪੰਦਰਾਂ, ਵੀਹ, ਪੱਚੀ, ਤੀਹ ਸਾਲ ਤੱਕ ਇਸ ਸੰਸਥਾ ਨੂੰ ਅੱਗੇ ਲੈ ਜਾ ਸਕਣ।
ਇਹ ਤਾਂ ਹੋ ਗਿਆ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਵੱਲੋਂ ਕੀਤੇ ਜਾਂਦੇ ਕਾਰਜਾਂ ਦਾ ਏਜੰਡਾ ਵੀ ਤੁਸੀਂ ਚੂਜ਼ ਕਰ ਲਿਆ ਦੋ ਹਜ਼ਾਰ ਚਾਲੀ ਤੱਕ ਵੀ ਅਸੀਂ ਕੋਸ਼ਿਸ਼ ਕਰਨਾ ਕਿ ਹਰ ਗੁਰਸਿੱਖ ਬੱਚੇ ਨੂੰ ਅਸੀਂ ਵਿੱਦਿਆ ਦੇ ਸਕੀਏ। ਇਸ ਤੋਂ ਇਲਾਵਾ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਦੇ ਮਿਆਰ ਨੂੰ ਵਧਾਉਣ ਵਾਸਤੇ ਵੀ ਕੋਈ ਏਜੰਡਾ ਤਿਆਰ ਕੀਤਾ?
ਮਿਆਰ ਨੂੰ ਐਕਚੁਅਲੀ ਦੇਖੋ, ਸਾਡਾ ਮਕਸਦ ਇਹ ਨਹੀਂ ਕਿ ਗੁਰਸਿੱਖ ਐਜੂਕੇਸ਼ਨ ਦੀ ਮਿਆਰ ਵਧਾਈ ਜਾਵੇ, ਮਕਸਦ ਇਹ ਕਿ ਕੌਮ ਐਜੂਕੇਟ ਹੋਵੇ। ਤੇ ਇਸ ਕਰਕੇ ਅਸੀਂ ਇਸ ਚੀਜ਼ ਦੇ ਨਾਲ ਇਹ ਕਰ ਰਹੇ ਹਾਂ ਕਿ ਅਲੱਗ-ਅਲੱਗ ਸ਼ਹਿਰ ਵਿੱਚ ਜਿਹੜੀ ਵੀ ਸੰਸਥਾਵਾਂ ਨੇ, ਉਹਦਾ ਉਹਦੇ ਨਾਲ ਕੋਆਰਡੀਨੇਟ ਕੀਤਾ ਜਾਵੇ, ਇੱਕ ਸਪੋਰਟਿਵ ਐਨਵਾਇਰਮੈਂਟ ਬਣ ਜਾਏ ਕਿ ਹਰ ਸ਼ਹਿਰ ਵਿੱਚ ਐਸੀ ਸੰਸਥਾਵਾਂ ਹੋਣ ਜੋ ਉੱਥੇ ਦੇ ਬੱਚਿਆਂ ਦੇ ਲਈ ਕਾਰਜ ਕਰ ਸਕਣ।
ਉੱਨੀ ਸੌ ਪਚੱਤਰ ਦੇ ਵਿੱਚ ਮੈਂ ਅੰਮ੍ਰਿਤਸਰ ਰਹਿੰਦਾ ਸੀ, ਪਿਤਾ ਜੀ ਉੱਥੇ ਡਿਪਟੀ ਜਨਰਲ ਮੈਨੇਜਰ ਸੀ ਪੰਜਾਬ ਮਰਚੈਂਟ ਬੈਂਕ ਦੇ ਵਿੱਚ। ਅਸੀਂ ਦੇਖਦੇ ਸੀ ਉੱਥੇ ਰਾਜ ਦਰਬਾਰ ਚੱਲਿਆ ਕਰਦਾ ਸੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ਿਤ ਉਤਸਵ ਤੋਂ ਇੱਕ ਦਿਨ ਪਹਿਲਾਂ,
ਰਾਗ ਦਰਬਾਰ ਰਾਤ ਨੂੰ ਹੁੰਦਾ ਸੀ।
ਔਰ ਉੱਥੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਸੀ ਔਰ ਉਹਨੂੰ ਦੇਖ ਕੇ ਲੋਕਾਂ ਨੇ ਕੀਰਤਨ ਦਰਬਾਰ ਸ਼ੁਰੂ ਕਰਤੇ।
ਬਿਲਕੁਲ।
ਅੱਜ ਅਰਬਾਂ ਰੁਪਏ ਕੀਰਤਨ ਦਰਬਾਰ ਦੇ ਖਰਚ ਹੋ ਰਹੇ ਨੇ, ਪਰ ਗੁਰਸਿੱਖ ਐਜੂਕੇਸ਼ਨ ਸੁਸਾਇਟੀ ਨੂੰ ਦੇਖ ਕੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ।
ਆਊਟਪੁੱਟ
ਬਹੁਤ ਘੱਟ ਸ਼ਹਿਰਾਂ ਦੇ ਵਿੱਚ ਥੋੜ੍ਹੀ ਕੋਸ਼ਿਸ਼ ਹੋਈ ਹੈ, ਲੇਕਿਨ ਕਿਸੇ ਨੇ ਕਹੀ ਕਿ ਅਗਰ ਉਹ ਰਾਜ ਦਰਬਾਰ ਅੱਜ ਪੂਰੇ ਦੁਨੀਆ ਦੇ ਵਿੱਚ ਕੀਰਤਨ ਦਰਬਾਰ ਪੜ੍ਹ ਕੇ ਅਰਬਾਂ ਰੁਪਏ ਖਰਚ ਹੋ ਰਹੇ ਨੇ, ਤੇ ਇਹ ਜਿਹੜੀ ਕੌਮ ਨੂੰ ਸਰਦਾਰ ਬਣਾ ਰਹੀ ਪੂਰੀ ਦੁਨੀਆ ਦਾ, ਤੇ ਉਹ ਗੁਰਸਿੱਖ ਐਜੂਕੇਸ਼ਨ ਆਫਿਸ ਖੋਲ੍ਹਿਆ ਤੇ ਅਸੀਂ ਆਪਣੇ ਆਪਣੇ ਸ਼ਹਿਰ ਵਿੱਚ ਆਫਿਸ ਖੋਲ੍ਹ ਕੇ ਇੱਧਰ ਵੀ ਸੇਵਾ ਸ਼ੁਰੂ ਕਰੀਏ। ਔਰ ਜਿਸ ਦਿਨ ਇਹ ਜਾਗਰਤੀ ਪੈਦਾ ਹੋ ਗਈ ਤੇ ਇਹ ਮਿਸ਼ਨ ਜਿਹੜਾ ਦੋ ਹਜ਼ਾਰ ਚਾਲੀ ਨੂੰ ਪੂਰਾ ਕਰਦਿਆਂ ਜ਼ਿਆਦਾ ਟਾਈਮ ਨਹੀਂ।
ਜ਼ਿਆਦਾ ਟਾਈਮ ਲੱਗਿਆ। ਬਿਲਕੁਲ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜਾ ਵੱਡਾ ਇੱਕ ਏਜੰਡਾ ਲੈ ਕੇ ਚੱਲੇ ਨੇ ਸਰਦਾਰ ਦਵਿੰਦਰ ਸਿੰਘ ਜੀ ਬਿੰਦਰਾ, ਜਿਨ੍ਹਾਂ ਨੇ ਕੇਵਲ ਤੇ ਕੇਵਲ ਦੇਹਰਾਦੂਨ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਇੱਕ ਟੀਚਾ ਮਿੱਥਿਆ। ਕੋਸ਼ਿਸ਼ ਕਰੀਏ, ਭਾਵੇਂ ਕੋਈ ਪਤਵੰਤੇ ਸੱਜਣ ਕਿਸੇ ਸੰਸਥਾ ਦੇ ਮੁਖੀ ਨੇ, ਅਸੀਂ ਇੱਕ ਮਿਸ਼ਨ ਲੈ ਕੇ ਚੱਲੀਏ। ਜਿਹੜਾ ਮਿਸ਼ਨ ਇਹਨਾਂ ਦਾ ਹੈ, ਪਰਸਨਲ ਮਿਸ਼ਨ ਨਹੀਂ, ਇਹ ਮਿਸ਼ਨ ਪੂਰੇ ਪੰਥ ਦਾ ਹੈ। ਅੱਜ ਹਰ ਕੋਈ ਚਿੰਤਤ ਹੈ ਸਾਡੇ ਪੰਥ ਦੇ ਬੱਚਿਆਂ ਦਾ ਕੀ ਬਣੇਗਾ, ਸਾਡਾ ਪੰਥ ਦਾ ਬੱਚਾ ਵਿੱਦਿਆ ਤੋਂ ਹੀਣਾ ਹੋ ਰਿਹਾ, ਸਾਡਾ ਪੰਥ ਦਾ ਬੱਚਾ ਵਿਦੇਸ਼ਾਂ ਵੱਲ ਕੂਚ ਕਰ ਰਿਹਾ, ਸਾਡਾ ਪੰਥ ਦਾ ਬੱਚਾ ਨਸ਼ਿਆਂ ਵੱਲ ਜਾ ਰਿਹਾ। ਕਾਰਨ ਕੀ ਹੈ, ਸੋਚਣਾ ਪਵੇਗਾ। ਕਿਉਂ ਨਾ ਹੋਵੇ ਬਚਪਨ ਦੇ ਵਿੱਚ ਹੀ ਉਸ ਬੱਚੇ ਨੂੰ ਸਾਂਭ ਲਿਆ ਜਾਵੇ, ਬਚਪਨ ਦੇ ਵਿੱਚ ਉਹਨੂੰ ਸਿੱਖਿਆ ਇਹੋ ਜਿਹੀ ਦਿੱਤੀ ਜਾਵੇ ਪ੍ਰਬੰਧਕਾਂ ਦੇ ਵੱਲੋਂ, ਮਾਤਾ ਪਿਤਾ ਦੇ ਵੱਲੋਂ, ਆਗੂਆਂ ਦੇ ਵੱਲੋਂ ਕਿ ਤੇਰੀ ਜ਼ਿੰਦਗੀ ਦੇ ਵਿੱਚ ਐਜੂਕੇਸ਼ਨ ਦੀ ਕਿੰਨੀ ਵੱਡੀ ਜ਼ਰੂਰਤ ਹੈ, ਐਜੂਕੇਸ਼ਨ ਦਾ, ਵਿੱਦਿਆ ਦਾ ਕਿੰਨਾ ਵੱਡਾ ਰੋਲ ਹੈ। ਅਸੀਂ ਬਚਪਨ ਦੇ ਬੱਚਿਆਂ ਦੇ ਵਿੱਚ ਜ਼ਿਹਨ 'ਚ ਇਹੋ ਜਿਹਾ ਕੁਝ ਭਰ ਦਈਏ ਕਿ ਬੱਚਾ ਕਦੀ ਪੜ੍ਹਾਈ ਤੋਂ ਪਿੱਛੇ ਨਾ ਹਟੇ, ਪੜ੍ਹਾਈ ਤੋਂ ਕਦੀ ਮੂੰਹ ਨਾ ਮੋੜੇ। ਸੋ ਹੱਥ ਜੋੜ ਕੇ ਮੇਰੀ ਬੇਨਤੀ ਹੈ ਉਹਨਾਂ ਪ੍ਰਬੰਧਕਾਂ ਦੇ ਚਰਨਾਂ ਵਿੱਚ, ਅਸੀਂ ਇੱਕ ਮਿਸ਼ਨ ਲੈ ਕੇ ਚੱਲੀਏ, ਮਿਸ਼ਨ ਦੋ ਹਜ਼ਾਰ ਚਾਲੀ, ਆਪਣੇ ਇਲਾਕੇ ਨੂੰ ਹੀ ਅਸੀਂ ਇਹ ਐਜੂਕੇਟਡ ਕਰ ਦਈਏ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ। ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਇੱਥੇ ਅਸੀਂ ਮਿਸ਼ਨ ਗੁਰਸਿੱਖ ਐਜੂਕੇਸ਼ਨ ਦੋ ਹਜ਼ਾਰ ਚਾਲੀ ਸ਼ੁਰੂ ਕਰ ਲਿਆ ਐਜੂਕੇਸ਼ਨ ਸੁਸਾਇਟੀ ਦਾ, ਕੀ ਕੋਈ ਅਦਰ ਕਮਿਊਨਿਟੀ ਦਾ ਬੱਚਾ ਆਵੇ, ਕੀ ਤੁਸੀਂ ਉਹਦੀ ਮਦਦ ਨਹੀਂ ਕਰੋਗੇ?
ਗੁਰੂ ਨਾਨਕ ਸਾਹਿਬ ਦਾ ਜਿਹੜਾ ਉਪਦੇਸ਼ ਹੈ ਸਰਬੱਤ ਦਾ ਭਲਾ, ਉਹ ਸਿੱਖ ਨੂੰ ਹਮੇਸ਼ਾ ਯਾਦ ਰੱਖਣਾ। ਅੱਜ ਵੀ ਸਾਡੇ ਕੋਲ ਜਿਹੜੀ ਹੈ ਪਚਾਨਵੇਂ ਪਰਸੈਂਟ ਤੋਂ ਉੱਤੇ ਡੋਨੇਸ਼ਨ ਜਿਹੜੀ ਆਉਂਦੀ ਹੈ ਉਹ ਸਿੱਖਾਂ ਤੋਂ ਹੀ ਆਉਂਦੀ ਹੈ, ਪਰ ਅਸੀਂ ਟੋਟਲ ਡੋਨੇਸ਼ਨ ਦਾ ਪਚਾਸੀ ਪਰਸੈਂਟ ਜਿਹੜਾ ਹੈ ਉਹ ਗੁਰਸਿੱਖ ਬੱਚਿਆਂ 'ਤੇ ਖਰਚ ਕਰਦੇ ਆ। ਪੰਦਰਾਂ ਪਰਸੈਂਟ ਜਿਹੜੀ ਹੈ ਡੋਨੇਸ਼ਨ ਜਿਹੜੀ ਸਾਡੀ ਮੁਸਲਿਮ ਬੱਚੇ, ਕ੍ਰਿਸਚਨ ਬੱਚੇ, ਹਿੰਦੂ ਬੱਚੇ।
ਅਕਸਰ ਇਹ ਵੇਖਿਆ ਜਾਂਦਾ ਗੁਰੂ ਸਾਹਿਬਾਨਾਂ ਦੇ ਨਾਂ ਤੇ, ਭਗਤਾਂ ਦੇ ਨਾਮ ਤੇ, ਗੁਰਸਿੱਖਾਂ ਦੇ ਨਾਮ ਤੇ ਬੜੇ ਵੱਡੇ ਵੱਡੇ ਕਾਲਜ ਖੋਲ੍ਹੇ ਗਏ ਨੇ, ਬੜੇ ਵੱਡੇ ਸਕੂਲ ਖੋਲ੍ਹੇ ਗਏ ਨੇ। ਕੀ ਉਹਨਾਂ ਕਾਲਜਾਂ ਤੱਕ, ਸਕੂਲਾਂ ਤੱਕ ਫੀਸ ਵਾਸਤੇ ਕੋਈ ਕੰਸੈਸ਼ਨ ਨਹੀਂ ਕੀਤੀ ਜਾਂਦੀ ਤੁਹਾਡੇ ਵੱਲੋਂ?
ਸਾਡੇ ਸ਼ਹਿਰ ਜਿਹੜੇ ਗੁਰੂ ਨਾਨਕ ਸਾਹਿਬ ਦੇ ਨਾਂ 'ਤੇ ਸਕੂਲ ਹੈ ਗੁਰੂ ਨਾਨਕ ਅਕੈਡਮੀ, ਉਹ ਤੋਂ ਸਾਨੂੰ ਕਰੀਬ ਤੀਹ ਪਰਸੈਂਟ ਡਿਸਕਾਊਂਟ ਦਿੱਤਾ ਜਾਂਦਾ ਹੈ। ਔਰ ਅਸੀਂ
ਯਾਨੀ ਕਿ ਉਹ ਸਾਥ ਦੇ ਰਹੇ ਨੇ।
ਹਾਂਜੀ, ਬਿਲਕੁਲ।
ਹਾਂ, ਮਤਲਬ ਸਕੂਲਾਂ ਵਾਲੇ ਜਿਹੜੇ ਨੇ ਆਮ ਤੌਰ 'ਤੇ ਸਾਨੂੰ ਸਾਥ ਦਿੰਦੇ, ਈਵਨ ਇੰਜੀਨੀਅਰਿੰਗ ਕਾਲਜ ਵਾਲੇ ਵੀ ਸਾਡਾ ਕੋਈ ਨਾ ਕੋਈ ਪਰਸੈਂਟੇਜ ਜ਼ਰੂਰ ਘਟਾ ਦਿੰਦੇ ਨੇ।
ਮੈਂ ਇੱਕ ਚੀਜ਼ ਐਡ ਕਰਨਾ ਚਾਹਾਂਗੀ ਕਿ ਅਸੀਂ ਸਾਡਾ ਤਾਂ ਇੱਕ ਰੂਲ ਹੈ ਕਿ ਅਸੀਂ ਜਿੱਥੇ ਵੀ ਬੱਚੇ ਨੇ ਜਾਣਾ ਹੈ, ਜਿਹੜੇ ਵੀ ਕਾਲਜ ਵਿੱਚ, ਜਿਹੜੇ ਵੀ ਯੂਨੀਵਰਸਿਟੀ ਵਿੱਚ, ਜਿਹੜੇ ਵੀ ਸਕੂਲ ਵਿੱਚ, ਉੱਥੇ ਅਸੀਂ ਸਭ ਤੋਂ ਪਹਿਲਾਂ ਸਕੂਲ ਨੂੰ ਜਾਂ ਕਾਲਜ ਨੂੰ ਹੀ ਅਪਰੋਚ ਕਰਦੇ ਹਾਂ ਕਿ ਇਹ ਬੜਾ ਲੋੜਵੰਦ ਬੱਚਾ ਹੈ, ਤੁਹਾਡੇ ਸਕੂਲ ਵਿੱਚ ਪੜ੍ਹ ਰਿਹਾ ਹੈ ਜਾਂ ਪੜ੍ਹਨਾ ਚਾਹੁੰਦਾ ਹੈ, ਤਾਂ ਆਪ ਜੀ ਦੀ ਕਿੰਨੀ ਫੀਸ ਘਟਾਉਣ ਨੂੰ ਤਿਆਰ ਹੋ।
ਜੀ ਜੀ,
ਉਹਦੇ ਵਿੱਚ ਸਾਨੂੰ ਬਹੁਤ ਸਾਰੇ ਸਕੂਲਾਂ ਤੋਂ ਸਪੋਰਟ ਵੀ ਮਿਲਦੀ ਹੈ।
ਕੀ ਬਾਤ ਹੈ।
ਔਰ ਕਈ ਅਗਰ ਅਸੀਂ ਆਪਣੇ ਧਰਮ ਦੀ ਗੱਲ ਕਰੀਏ ਤਾਂ ਸਿੱਖ ਪੰਥ ਦੇ ਕਈ ਐਸੇ ਸੰਸਥਾਵਾਂ ਨੇ, ਜਿਸ ਤਰ੍ਹਾਂ ਕਿ ਫਤਿਹਗੜ੍ਹ ਸਾਹਿਬ ਜਿਹੜਾ ਕਾਲਜ ਹੈਗਾ, ਤੇ ਉੱਥੇ ਵੀ ਸਾਡੇ ਕੁਝ ਬੱਚੇ ਪੜ੍ਹੇ ਨੇ ਤੇ ਉਹਨਾਂ ਨੂੰ ਵੀ ਉੱਥੋਂ, ਹਾਂਜੀ ਬਿਲਕੁਲ, ਬਾਬਾ ਬੰਦਾ ਸਿੰਘ, ਉੱਥੇ ਬੱਚੇ ਪੜ੍ਹੇ ਨੇ ਔਰ ਉਹਨਾਂ ਨੂੰ ਡਿਸਕਾਊਂਟ ਮਿਲਿਆ ਹੈ।
ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਹੋ ਗਿਆ, ਬਾਬਾ ਬੰਦਾ ਸਿੰਘ ਬਹਾਦਰ ਕਾਲਜ ਹੋ ਗਿਆ।
ਇੱਕ ਸਕੀਮ ਹੈਗੀ ਹੈ ਜੋ ਕਿ ਕਈ ਪੰਥ ਦਰਦੀ ਚਲਾ ਰਹੇ ਨੇ ਬਿਦਰ ਦੇ ਵਿੱਚ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ, ਉੱਥੇ ਦਸ ਗੁਰਸਿੱਖ ਇੰਜੀਨੀਅਰ ਹਰ ਸਾਲ ਜਿਨ੍ਹਾਂ ਦੀ ਮੈਰਿਟ ਅੱਛੀ ਆਈ ਹੋਵੇ, ਉਹਨਾਂ ਬੱਚੇ ਨੂੰ ਫ੍ਰੀ ਇੰਜੀਨੀਅਰਿੰਗ ਕੋਰਸ ਕਰਾਏ ਜਾਂਦੇ ਨੇ।
ਕੀ ਬਾਤ ਹੈ, ਬਹੁਤ ਖੂਬ।
ਤੇ ਉਹ ਵੀ ਮਤਲਬ ਅਸੀਂ ਉਹਨਾਂ ਨੂੰ ਜਦੋਂ ਵੀ ਅਪਰੋਚ ਕੀਤਾ ਹੈ, ਉਹਨਾਂ ਨੇ ਸਾਡੀ ਹਰ ਵਾਰੀ ਸਾਨੂੰ ਮਦਦ ਕੀਤੀ ਔਰ ਸਾਡੇ ਕੋਲ ਜਿਹੜਾ ਵੀ ਬੱਚਾ ਅਸੀਂ ਰეკਮੈਂਡ ਕੀਤਾ ਹੈ, ਉੱਥੇ ਉਹਨਾਂ ਨੇ ਉਸ ਨੂੰ ਫ੍ਰੀ ਐਜੂਕੇਸ਼ਨ ਦਿੱਤੀ।
ਗੁਰਸਿੱਖ ਐਜੂਕੇਸ਼ਨ ਸੁਸਾਇਟੀ ਨੂੰ ਮਾਲਕ ਤਰੱਕੀ ਬਖਸ਼ੇ, ਜਿਹੜਾ ਮਿਸ਼ਨ ਲੈ ਕੇ ਚੱਲੇ ਹੋ ਉਹ ਮਿਸ਼ਨ ਦੋ ਹਜ਼ਾਰ ਚਾਲੀ ਤੋਂ ਪਹਿਲਾਂ ਹੀ ਪੂਰਾ ਹੋ ਸਕੇ, ਤਾਂ ਜੋ ਅਸੀਂ ਪੰਥ ਦੇ ਸਾਹਮਣੇ ਇਹਨਾਂ ਸ਼ਤਾਬਦੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੀ ਕੌਮ ਦੇ ਭਵਿੱਖ ਨੂੰ ਸੁਚੇਤਤਾ ਦੇ ਨਾਲ ਸੰਸਾਰ ਦੇ ਸਾਡੇ ਸਾਰਿਆਂ ਦੇ ਸਾਹਮਣੇ ਕਰ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।